ਦਲਿਤ ਔਰਤਾਂ ਨਾਲ ਜੋ ਕੁਝ ਹੁੰਦਾ, ਪੱਠਿਆਂ ਦੀਆਂ ਪੰਡਾਂ ਪਿੱਛੇ ਹੁੰਦਾ, ਖੇਤ ਕੁਛ ਲਿਆਉਣ ਪਿੱਛੇ ਹੁੰਦਾ। ਤੁਹਾਨੂੰ ਲੱਗਦਾ ਕਿ ਮਤਲਬ ਜਿਹੜੀ ਮਾਨਸਿਕ ਤਸ਼ੱਦਦ ਦੀ ਆਪਾਂ ਗੱਲ ਕਰਦੇ, ਯੂਨੀਵਰਸਿਟੀਆਂ ਦੇ ਵਿੱਚ ਜਿਹੜੇ PhD ਕਰਾਉਣ ਵਾਲੇ ਪ੍ਰੋਫੈਸਰ ਨੇ, ਉਹ ਦਲਿਤ ਬੱਚਿਆਂ ਦਾ ਵੀ ਸ਼ੋਸ਼ਣ ਕਰਦੇ ਨੇ ਇਸ ਪੱਧਰ ਤੇ ਜਾ ਕੇ?
ਮੈਂ ਜਿਹੜੀ ਵੀ ਗੱਲ ਕਰਦਾ, ਮੈਂ ਐਵੀਡੈਂਸ ਨਾਲ ਕਰਦਾ, ਠੀਕ ਆ। ਪਰ ਕਈ ਕਾਰਨ ਹੁੰਦੇ ਨੇ, ਪਰ ਇਹ ਚੀਜ਼ਾਂ ਸਾਰੀਆਂ ਕੁੜੀਆਂ ਨਾਲ, ਕੁੜੀਆਂ ਤਾਂ ਸਾਰੀਆਂ ਪ੍ਰਤੀੜਤ ਨੇ ਸਾਰੀਆਂ, ਕੋਈ ਵੀ ਕੁੜੀ ਹੈ, ਬਹੁਤ ਕੁੜੀਆਂ ਨਾਲ ਇੱਦਾਂ ਦਾ ਕੁਛ ਹੁੰਦਾ।
ਕੋਈ ਵੀ ਹੈ, ਕਿਸੇ ਪਿੰਡ ਦੇ ਵਿੱਚ ਇੱਕ ਔਰਤ, ਦਲਿਤ ਔਰਤ ਨਾਲ ਸਬੰਧ ਬਣਾ ਸਕਦੇ ਹਾਂ, ਪਰ ਅਸੀਂ ਵਿਆਹ ਕੇ ਨਹੀਂ ਲਿਆ ਸਕਦੇ। ਉਹ ਕਿਤੇ ਵੀ ਆ, ਸ਼ਹਿਰ 'ਚ ਵੀ ਆ, ਮਤਲਬ ਕਿਤੇ ਵੀ ਆ, ਸੰਬੰਧ ਬਣਾਉਣ ਲਈ ਤਾਂ ਸਾਨੂੰ ਲੱਗਦਾ ਨਹੀਂ ਕਿ ਜਾਤ ਹੈ ਕਿ ਨਹੀਂ ਹੈ।
ਫਿਰ ਬਾਈ ਜੀ ਉਹੀ ਜਿਹੜੀ ਮੈਂ ਗੱਲ ਕਰ ਰਿਹਾ ਸੀ ਮਨੂਵਾਦੀ ਮਾਨਸਿਕਤਾ, ਕਿਉਂਕਿ ਉਹਨਾਂ 'ਚ ਤਾਂ ਲਿਖਿਆ
ਇਹ ਕਿਵੇਂ ਮਨੋਵਾਦੀ ਕਿਵੇਂ, ਮਤਲਬ ਜਿੱਥੇ ਅਸੀਂ
ਜਿਵੇਂ ਉਹ 'ਚ ਲਿਖਿਆ ਢੋਲ ਗਵਾਰ ਸ਼ੂਦਰ ਔਰ ਨਾਰੀ, ਉਸੇ ਕਿਤਾਬ ਦੇ 2-3 ਪੇਜਾਂ 'ਚ ਦਿੱਤੇ ਹੋਏ ਨੇ ਰੈਫਰੈਂਸ ਕਿ ਔਰਤਾਂ ਕੋਲੇ ਅਧਿਕਾਰ ਵੀ ਨਹੀਂ ਹੈਗੇ। ਉਹ 'ਚ ਤਾਂ ਇਹ ਵੀ ਦੱਸਿਆ ਔਰਤਾਂ ਨੂੰ ਕਿਵੇਂ ਤੁਸੀਂ ਕਿਵੇਂ ਪੈਰ ਦੀ ਜੁੱਤੀ ਬਣਾ ਕੇ ਰੱਖਣਾ। ਇਹ ਚੀਜ਼ਾਂ ਨੇ, ਉੱਥੇ ਹੀ ਮਾਨਸਿਕਤਾ ਆਉਂਦੀ ਹੈ, ਮਾਨਸਿਕਤਾ ਅੱਗੇ ਦੀ ਅੱਗੇ ਡਰਾਈਵ ਚੱਲਦੀ ਹੈ।
ਗੁਰਦੀਪ ਭਾਈ, SC/ST act ਦੇ ਤਹਿਤ ਕਹਿੰਦੇ ਕਿ ਝੂਠੇ ਪਰਚੇ ਹੁੰਦੇ ਆ, ਸੱਚ ਹੈ?
ਤਾਂ SC/ST act ਜਿਹੜਾ 1999 'ਚ ਬਣਿਆ ਸੀ, 93 ਦੇ ਵਿੱਚ ਉਹਦੇ ਰੂਲ ਬਣਦੇ ਨੇ। ਪਹਿਲੀ ਗੱਲ ਤਾਂ ਚੰਗੀ ਤਰ੍ਹਾਂ ਹਾਲੇ ਤੱਕ ਇੰਪਲੀਮੈਂਟ ਨਹੀਂ ਹੋਇਆ ਹੈਗਾ। ਲੋਕਾਂ ਦਾ ਕੰਪਰੋਮਾਈਜ਼ ਹੁੰਦਾ FIR 'ਚ, ਦੂਜੇ ਕੇਸਾਂ 'ਚ। ਇਹਦਾ ਮਤਲਬ ਇਹ ਤਾਂ ਨਹੀਂ ਕਹਿੰਦੇ ਵੀ ਝੂਠਾ ਪਰਚਾ ਸੀ। ਤੇ ਸਾਨੂੰ ਕਈ ਵਾਰ ਲੋਕ ਕਹਿੰਦੇ ਨੇ ਯਾਰ ਤੁਸੀਂ ਕਿਉਂ ਕੰਮ ਕਰੀ ਗੁਰਦੀਪ, ਛੱਡੋ, ਤੁਸੀਂ ਪਹਿਲਾਂ ਸਿਸਟਮ ਦਾ ਹਿੱਸਾ ਬਣ ਜਾਓ, ਸਿਸਟਮ 'ਚ ਜਾ ਕੇ ਕੰਮ ਕਰ ਲਿਓ, ਤੁਸੀਂ ਅਫਸਰ ਲੱਗ ਜਾਓ ਫਿਰ ਕੰਮ ਕਰ ਲਿਓ। ਤੇ ਜਿਹੜੇ ਹਰਿਆਣੇ ਦੇ ADG ਸਾਹਿਬ ਨੇ ਸੁਸਾਈਡ ਕੀਤਾ, ਉਹ ਤਾਂ ਸਿਸਟਮ ਦਾ ਹਿੱਸਾ ਸੀ ਨਾ। ਹਰਿਆਣੇ ਦੇ IPS officer, ਉਹਨਾਂ ਨੇ ਸੁਸਾਈਡ ਕੀਤਾ ਪਿਛਲੇ ਦਿਨਾਂ 'ਚ। ਹੋਰ ਸੁਣੋ, ਜਦੋਂ ਜਦੋਂ ਤੁਸੀਂ ਜਿੱਥੇ ਜਿੱਥੇ ਜਾਵੋਗੇ ਅਗਲੇ ਦੇ ਦਿਮਾਗ 'ਚ ਹੈਗਾ ਕਿ ਤੁਸੀਂ ਕਿਹੜੀ ਜਾਤ ਤੋਂ ਆਏ, ਕਿਵੇਂ। ਚੀਫ ਜਸਟਿਸ ਆਫ ਇੰਡੀਆ ਜਿਹੜੇ ਰਾਸ਼ਟਰਪਤੀ ਨੂੰ ਸਹੁੰ ਚੁਕਾਉਂਦੇ ਨੇ, ਸਭ ਤੋਂ ਮੁੱਖ ਜੱਜ ਜਿਹੜੇ ਇੱਥੇ ਦੇ ਹੈਗੇ ਨੇ, ਉਹਨਾਂ ਦੇ ਉੱਤੇ ਜੁੱਤਾ ਫੈਂਕਿਆ ਗਿਆ। ਔਰਤਾਂ ਦੀ ਗੱਲ ਸੁਣੋ, ਹੋਰ ਔਰਤ ਤਾਂ ਹੋਰ ਵੀ ਪ੍ਰਤੀੜਤ, ਔਰਤ ਦਲਿਤ ਜੱਜ ਪਹਿਲੀ ਜੱਜ ਬਣੀ ਇਸ ਵਾਰ, ਜਦੋਂ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਦਲਿਤ ਔਰਤ ਜੱਜ ਬਣੀ ਹਾਈ ਕੋਰਟ ਦੀ। ਉਹ ਜਿਵੇਂ ਪਿੰਡਾਂ 'ਚ ਜਾਵਾਂਗੇ ਨਾ, ਮੁਹੱਲੇ ਅਲੱਗ ਨੇ, ਵਿਹੜਾ ਹੈ ਨਾ, ਉਹ ਜਿਹੜੇ ਕਰੀਮੇਸ਼ਨ ਗਰਾਊਂਡ ਨੇ, ਉਹ ਜਿਹੜੀਆਂ ਮੜੀਆਂ ਨੇ ਉਹ ਅਲੱਗ ਨੇ, ਗੁਰਦੁਆਰਾ ਸਾਹਿਬ ਅਲੱਗ ਨੇ, ਫਿਰ ਹੋਰ ਕੀ ਹੋ ਸਕਦਾ? ਸਭ ਤੋਂ ਪਹਿਲੀ ਗੱਲ ਤਾਂ ਇਹੀ ਆ। ਕਈ ਵਾਰ ਬੰਦੇ ਨਾ ਇੰਟਰਕਾਸਟ ਮੈਰਿਜ ਕਰਾ ਲੈਂਦੇ ਨੇ, ਉਹ ਕਹਿੰਦੇ ਨੇ ਜੀ ਦੇਖੋ ਜੀ ਮੈਂ ਉਹ ਫਲਾਨੀ ਜਾਤ ਦੇ ਕੁੜੀ ਨਾਲ ਵਿਆਹ ਕਰ ਲਿਆ, ਜਾਂ ਕੁੜੀ ਕਹਿੰਦੀ ਹੈ ਮੈਂ ਫਲਾਨੀ ਜਾਤ ਦੇ ਮੁੰਡੇ ਨਾਲ ਵਿਆਹ ਕਰ ਲਿਆ, ਅਸੀਂ ਜਾਤ ਪਾਤ ਤੋੜ।
ਨਹੀਂ, ਮੈਂ ਕਈ ਜੋੜੇ ਵੀ ਇਹੋ ਜਿਹੇ ਦੇਖੇ ਆ, ਕਰਾ ਤਾਂ ਲੈਂਦੇ ਆ, ਬਾਅਦ ਚ ਜਾ ਕੇ ਵੀ ਉਹ ਜਾਤ ਵਾਲੀਆਂ ਮਿਹਣੇ ਮੂਹਣੇ ਦਿੱਲੀਆਂ ਨੇ।
ਬੜੇ ਬੜੇ ਕੇਸ ਆਉਂਦੇ ਨੇ, ਬੜੀਆਂ ਇਹੀਆਂ ਚੀਜ਼ਾਂ ਹੈਗੀਆਂ ਨੇ ਬੜੇ, ਕਿਉਂਕਿ ਪਹਿਲਾਂ ਹੋ ਜਾਂਦਾ ਬਾਅਦ 'ਚ ਪਤਾ ਲੱਗਦਾ, ਕਿਉਂਕਿ ਜਦੋਂ ਪਰਿਵਾਰ 'ਚ ਵਿਚਰਨਾ ਹੁੰਦਾ। ਜਾਤ ਪਾਤ ਉਦੋਂ ਆਪਾਂ ਕਹਿ ਸਕਦੇ ਹਾਂ ਜਦੋਂ ਘਰ ਦੇ ਕਿਸੇ ਹੋਰ ਜਾਤ 'ਚ ਆਪਣੀ ਕੁੜੀ ਵਾਸਤੇ ਜਾਂ ਮੁੰਡੇ ਵਾਸਤੇ ਰਿਸ਼ਤਾ ਦੇਖਣ ਜਾਣ।
ਬੜੇ ਇੰਸੀਡੈਂਟ ਹੋਏ ਨੇ ਪੰਜਾਬ ਦੇ ਵਿੱਚ। ਬੰਤ ਸਿੰਘ ਵਾਲਾ ਇੰਸੀਡੈਂਟ ਦੇਖ ਲਓ, ਤਲਨ ਕਾਂਡ ਹੋਇਆ ਸੀ ਤਲਨ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਮੈਨੇਜਮੈਂਟ ਕਮੇਟੀ ਦੇ ਵਿੱਚ ਹਿੱਸਾ ਮੰਗਦੇ ਸੀ ਬੰਦੇ। ਰੀਸੈਂਟਲੀ ਮੰਡੌੜ ਪਿੰਡ ਆ, ਉੱਥੇ ਚੱਲ ਰਹੀ ਆ। ਲੁਧਿਆਣੇ ਜ਼ਿਲ੍ਹੇ 'ਚ ਖੰਨੇ ਕੋਲ ਇੱਕ ਪਿੰਡ ਹੈਗਾ ਤੁਰਮਰੀ, ਉੱਥੇ ਵੀ ਚੱਲ ਰਿਹਾ।
Rozana Times Punjab ਤੁਸੀਂ ਦੇਖ ਰਹੇ ਹੋ, ਮੈਂ ਹੈਪੀ ਭਗਤਾ। ਕਾਸਟਿਜ਼ਮ, ਜਾਤੀਵਾਦ ਕਿਸ ਪੱਧਰ ਤੇ ਆ ਸਾਡੇ ਦੇਸ਼ ਦੇ ਵਿੱਚ, ਇਸ ਬਾਰੇ ਚਰਚਾ ਕਰਨ ਲਈ ਗੁਰਦੀਪ ਸਿੰਘ ਸਾਡੇ ਨਾਲ ਨੇ, ASF ਚਲਾਉਂਦੇ ਨੇ ਪੰਜਾਬ university ਤੋਂ। ਬਹੁਤ ਬਹੁਤ ਸਵਾਗਤ ਹੈ ਗੁਰਦੀਪ ਬਾਈ।
ਧੰਨਵਾਦ ਬਾਈ ਜੀ।
ਗੁਰਦੀਪ ਬਾਈ, ਪਹਿਲਾਂ ਪਿੰਡ ਤੋਂ ਜੇ ਆਪਾਂ ਸ਼ੁਰੂਆਤ ਕਰੀਏ, ਪੰਜਾਬ ਦੇ ਰਹਿਣ ਵਾਲੇ ਹੋ ਤੁਸੀਂ, ਪੰਜਾਬ 'ਚ ਇਹ ਹੁਣ ਚਰਚਾ ਚੱਲਦੀ ਹੈ ਕਿ ਵੀ ਮੈਂ ਪਿਛਲੇ ਦਿਨਾਂ 'ਚ ਕਾਸਟਿਜ਼ਮ ਤੇ ਇੰਟਰਵਿਊ ਕੀਤੀ, ਉਹ ਕਹਿੰਦੇ ਉਸ ਪੱਧਰ ਤੇ ਨਹੀਂ ਹੈ ਜਾਤੀਵਾਦ।
ਬਾਈ ਜੀ ਗੱਲ ਇਹ ਆ, ਉਹਦਾ ਇੱਕ ਕੰਪੈਰੀਜ਼ਨ ਕਰ ਸਕਦੇ ਆ। ਜਿਵੇਂ ਕੰਪੈਰੀਜ਼ਨ ਦੀ ਗੱਲ ਕਰ ਲਈਏ, ਹੁਣ ਜਿਵੇਂ ਬਾਹਰ ਵੀ ਕਈ ਬੰਦੇ ਫਿਲੋਸਫਰ ਹੁੰਦੇ ਨੇ, ਜਿਵੇਂ ਅਮਨ ਆਪਾਂ ਇੱਥੇ ਬੈਠੇ ਗੱਲ ਕਰ ਲੈਂਦੇ ਹਾਂ ਵੀ ਕੇਰਲਾ ਸਭ ਕੁਝ ਠੀਕ ਠਾਕ ਆ, ਕਿ ਸਾਨੂੰ ਲੱਗਦਾ ਕਿ ਉੱਥੋਂ ਦੀ ਜਿਵੇਂ ਸਰਕਾਰਾਂ ਨੇ ਕੇਰਲਾ ਦੇ, ਉਹ CM ਦੇ ਮੁੰਡੇ ਨੇ ਪਿਛਲੀ ਵਾਰ ਇੱਕ ਸਟੇਟਮੈਂਟ ਦਿੱਤੀ ਸੀ, ਕਿਉਂਕਿ BJP ਵਾਲਿਆਂ ਦੇ ਖਿਲਾਫ ਸਟੇਟਮੈਂਟ ਦੇ ਦਿੰਦੇ ਨੇ ਜਾਂ ਕਿਸੇ ਦੇ, ਉਹ ਬਾਹਰ ਵਾਲਿਆਂ ਨੂੰ ਪੰਜਾਬ ਦਾ ਲੱਗਦਾ ਹੋਊਗਾ।
ਹੂੰ
ਜਦੋਂ ਆਪਾਂ ਪੰਜਾਬ ਦੇ ਵਿੱਚ ਵਿਚਰਦੇ ਹਾਂ, ਜਦੋਂ ਅਸੀਂ ਉੱਥੇ ਹੀ ਰਹਿੰਦੇ ਹਾਂ, ਫਿਰ ਸਾਨੂੰ ਪਤਾ ਲੱਗਦਾ।
ਹੂੰ
ਕੰਪੈਰੀਜ਼ਨ ਦੇ ਪੱਖੋਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਬਰਾਬਰ ਨਹੀਂ ਹੈਗੀ ਜਿਹੜੀ ਯੂਪੀ ਬਿਹਾਰ ਜਾਂ ਕਿਤੇ ਹੋਰ ਬਮਾਰੂ ਸਟੇਟ ਦੇ, ਹਾਂ, ਪਰ ਉਹ ਹੈਗੀ ਆ।
ਮਤਲਬ ਉਸ ਦੇ ਮੁਕਾਬਲਤਨ। ਹਾਂ।
ਤੁਸੀਂ ਦੇਖ ਲਓ ਪਿੰਡਾਂ ਦੇ ਵਿੱਚ, ਉਹ ਜਿਵੇਂ ਪਿੰਡਾਂ 'ਚ ਜਾਵਾਂਗੇ ਨਾ, ਮੁਹੱਲੇ ਅਲੱਗ ਨੇ, ਵਿਹੜਾ ਹੈ ਨਾ, ਉਹ ਜਿਹੜੇ ਕਰੀਮੇਸ਼ਨ ਗਰਾਊਂਡ ਨੇ, ਉਹ ਜਿਹੜੀਆਂ ਮੜੀਆਂ ਨੇ ਉਹ ਅਲੱਗ ਨੇ, ਗੁਰਦੁਆਰਾ ਸਾਹਿਬ ਅਲੱਗ ਨੇ, ਫਿਰ ਹੋਰ ਕੀ ਹੋ ਸਕਦਾ?
ਹੂੰ
ਸਭ ਤੋਂ ਪਹਿਲੀ ਗੱਲ ਤਾਂ ਇਹੀ ਆ। ਤੇ ਦੂਜੀ ਗੱਲ ਇਹ ਆ, ਜਦੋਂ ਜਦੋਂ ਮੈਨੂੰ ਲੱਗਦਾ ਜੇ ਫਿਲੋਸਫੀਕਲ ਗੱਲਾਂ ਕਰਦੀਆਂ ਨੇ ਉਹ ਤਾਂ ਠੀਕ ਆ, ਜਦੋਂ ਤੁਸੀਂ ਆਪਦੇ ਹੱਕ ਦੀ ਗੱਲ ਕਰਦੇ ਹੋ ਫਿਰ ਪਤਾ ਲੱਗਦਾ। ਤੁਸੀਂ ਜਦੋਂ ਝੋਨੇ ਦਾ ਸੀਜ਼ਨ ਆਊਗਾ, ਤੁਸੀਂ ਜਦੋਂ ਬੰਦੇ ਉੱਥੇ ਕਹਿਣਗੇ ਕਿ ਜੀ ਮਿਨੀਮਮ ਵੇਜਸ ਐਕਟ ਦੇ ਅੰਡਰ ਸਾਨੂੰ ਇੰਨੀ ਘੱਟੋ ਘੱਟ ਜਿਹੜੀ ਉਹ ਚਾਹੀਦੀ ਆ, ਲੇਬਰ ਚਾਹੀਦੀ ਆ, ਜਦੋਂ ਕੋਈ ਮਜ਼ਦੂਰ ਕਹੂਗਾ ਸਾਨੂੰ ਇੰਨੀ ਲੇਬਰ ਚਾਹੀਦੀ ਆ, ਫਿਰ ਪਤਾ ਲੱਗਦਾ ਵੀ ਕੀ ਹੈਗੀ ਆ।
ਲੇਬਰ ਦੇ। ਹੂੰ
ਜਦੋਂ ਬੰਦੇ ਨੇ ਕਦੇ ਵਿਆਹ ਸ਼ਾਦੀ ਕਰਨੀ ਹੁੰਦੀ ਆ, ਜਾਂ ਕਈ ਵਾਰ ਅੱਜ ਕੱਲ੍ਹ ਜਿਵੇਂ ਅਗਲਾ ਕਹਿੰਦੇ ਨੇ ਵੀ ਦੁਨੀਆ ਬੜੀ ਐਡਵਾਂਸ ਹੋ ਗਈ ਆ, ਆਪਾਂ ਦੇਖਦੇ ਹਾਂ ਕਈ ਵਾਰ ਬੰਦਾ ਉਹ ਲਵ ਅਫੇਅਰ ਹੁੰਦਾ ਕਿਸੇ ਦਾ, ਮੈਰਿਜ ਕਰਦਾ, ਉਦੋਂ ਪਤਾ ਲੱਗਦਾ, ਜਾਤ ਪਾਤ ਪਤਾ ਲੱਗਦਾ।
ਉਦੋਂ ਜਾਤ ਕਿੱਥੇ ਖੜਦੇ?
ਉਹਦੇ 'ਚ ਵੀ ਮੈਂ ਇੱਕ ਗੱਲ ਹੋਰ ਐਡ ਕਰ ਲਵਾਂ, ਕਈ ਵਾਰ ਬੰਦੇ ਨਾ ਇੰਟਰਕਾਸਟ ਮੈਰਿਜ ਕਰਾ ਲੈਂਦੇ ਨੇ, ਉਹ ਕਹਿੰਦੇ ਨੇ ਜੀ ਦੇਖੋ ਜੀ ਮੈਂ ਉਹ ਫਲਾਨੀ ਜਾਤ ਦੇ ਕੁੜੀ ਨਾਲ ਵਿਆਹ ਕਰ ਲਿਆ, ਜਾਂ ਕੁੜੀ ਕਹਿੰਦੀ ਹੈ ਮੈਂ ਫਲਾਨੀ ਜਾਤ ਦੇ ਮੁੰਡੇ ਨਾਲ ਵਿਆਹ ਕਰ ਲਿਆ, ਅਸੀਂ ਜਾਤ ਪਾਤ ਤੋੜ
ਨਹੀਂ, ਉੱਥੇ ਵੀ ਜਾਤ ਪਾਤ ਰਹਿੰਦੀ ਜੇ ਕਰਾ ਕੇ ਵੀ?
ਨਹੀਂ। ਉਹ ਜਿਹੜੀ ਮੈਨੂੰ ਲੱਗਦਾ ਉਹ ਜਿਹੜਾ ਲਵ ਅਫੇਅਰ ਵਾਲੀ ਗੱਲ ਆ ਨਾ, ਉਹ ਜਿਹੜੀ ਮੈਰਿਜ ਹੋਈ ਆ ਉਹ ਲਵ ਅਫੇਅਰ 'ਚ ਹੋਈ ਆ।
ਨਹੀਂ, ਮੈਂ ਕਈ ਜੋੜੇ ਵੀ ਇਹੋ ਜਿਹੇ ਦੇਖੇ ਆ, ਕਰਾ ਤਾਂ ਲੈਂਦੇ ਆ, ਬਾਅਦ ਚ ਜਾ ਕੇ ਵੀ ਉਹ ਜਾਤ ਵਾਲੀਆਂ ਮਿਹਣੇ ਮੂਹਣੇ ਚੱਲੀ ਜਾਂਦੇ।
ਉਹ ਬੜੇ ਬੜੇ ਕੇਸ ਆਉਂਦੇ ਨੇ, ਬੜੀਆਂ ਇਹੀਆਂ ਚੀਜ਼ਾਂ ਹੈਗੀਆਂ ਨੇ ਬੜੇ, ਕਿਉਂਕਿ ਪਹਿਲਾਂ ਹੋ ਜਾਂਦਾ ਬਾਅਦ 'ਚ ਪਤਾ ਲੱਗਦਾ, ਕਿਉਂਕਿ ਜਦੋਂ ਪਰਿਵਾਰ 'ਚ ਵਿਚਰਨਾ ਹੁੰਦਾ ਉਦੋਂ ਤਾਂ ਜਿਹੜੀ ਸ਼ੁਰੂਆਤ ਹੁੰਦੀ ਆ ਬੰਦਾ ਇੱਕ ਦੂਜੇ ਨਾਲ, ਕਿਉਂਕਿ ਉਦੋਂ ਜਿਹੜਾ ਆਪਸੀ ਪਿਆਰ ਹੁੰਦਾ। ਉਹਦੇ 'ਚ ਮੈਂ ਗੱਲ ਕਰਦਾ, ਜੇ ਕੋਈ ਕਹਿੰਦਾ ਵੀ ਅਸੀਂ ਲਵ ਅਫੇਅਰ ਦੇ ਨਾਲ ਮੈਰਿਜ ਕਰਾ ਲਈ ਆ, ਜਾਤ ਪਾਤ ਟੁੱਟ ਗਈ, ਜਾਤ ਪਾਤ ਨਹੀਂ। ਜਾਤ ਪਾਤ ਉਦੋਂ ਆਪਾਂ ਕਹਿ ਸਕਦੇ ਹਾਂ ਜਦੋਂ ਘਰ ਦੇ ਕਿਸੇ ਹੋਰ ਜਾਤ 'ਚ ਆਪਣੀ ਕੁੜੀ ਵਾਸਤੇ ਜਾਂ ਮੁੰਡੇ ਵਾਸਤੇ ਰਿਸ਼ਤਾ ਦੇਖਣ ਜਾਣਗੇ, ਕਿਉਂਕਿ ਉਹ ਜਿਹੜੀ ਜਾਤ ਪਾਤ ਆ, ਉਹ ਤਾਂ ਜਿਹੜਾ ਵਿਆਹ ਹੋਇਆ ਉਹ ਤਾਂ ਬੰਦੇ ਦਾ ਲਵ ਅਫੇਅਰ 'ਚ ਹੋਇਆ ਨਾ, ਉਹ ਵੀ ਇੱਕ ਗੱਲ ਹੈਗੀ ਆ।
ਹੂੰ।
ਹੋਰ ਜਿਹੜੀ ਆਪਾਂ ਉਹ ਗੱਲ ਕੀਤੀ ਸੀ, ਜਾਂ ਆਪਾਂ ਰੋਜ਼ ਦੇਖਦੇ ਹਾਂ, ਇੰਸੀਡੈਂਟਸ ਦੇਖਦੇ ਹਾਂ, ਬੜੇ ਇੰਸੀਡੈਂਟ ਹੋਏ ਨੇ ਪੰਜਾਬ ਦੇ ਵਿੱਚ। ਬੰਤ ਸਿੰਘ ਵਾਲਾ ਇੰਸੀਡੈਂਟ ਦੇਖ ਲਓ, ਤਲਨ ਕਾਂਡ ਹੋਇਆ ਸੀ ਤਲਨ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਮੈਨੇਜਮੈਂਟ ਕਮੇਟੀ ਦੇ ਵਿੱਚ ਹਿੱਸਾ ਮੰਗਦੇ ਸੀ ਬੰਦੇ, ਜਿਹੜੇ ਆਪਾਂ ਗੱਲ ਕਰਦੇ ਹਾਂ ਅਨੁਸੂਚਿਤ ਜਾਤੀ ਵਾਲੇ, ਮੈਨੇਜਮੈਂਟ ਕਮੇਟੀ 'ਚ ਹਿੱਸਾ ਮੰਗਦੇ ਸੀ, ਦੁਆਬੇ 'ਚ ਤਲਨ ਪਿੰਡ ਆ, ਤਾਂ ਉਦੋਂ ਲੜਾਈ ਹੋਈ ਸੀ, ਉਹ ਕਹਿੰਦੇ ਸਾਨੂੰ ਤੁਹਾਨੂੰ ਹਿੱਸਾ ਨਹੀਂ ਦੇਣਾ ਹੈਗਾ। ਉਹ ਵੀ ਜਾਤ ਪਾਤ ਹੀ ਆ ਨਾ, ਤਾਂ ਉਹ ਇਹ ਜਾਤ ਪਾਤ ਹੈਗੀ ਆ।
ਨਹੀਂ, ਆ ਇੱਧਰ ਵੀ ਆਪਾਂ ਮਾਲਵੇ ਵਾਲੇ ਪਾਸੇ ਸੰਗਰੂਰ ਝਲੂਰ ਵਾਲੀ ਘਟਨਾ ਜਿਹੜੀ ਘਰੇ ਜਾ ਕੇ ਲੱਤਾਂ।
ਝਲੂਰ ਹੋ ਗਿਆ, ਫਿਰ ਬਲਦ ਕਲਾਂ ਹੋ ਗਿਆ, ਮਤੋਈ ਪਿੰਡ ਹੋ ਗਿਆ ਮਲੇਰਕੋਟਲੇ ਨਾਲ, ਫਿਰ ਉਹ ਬੀਪੁਰ ਵੱਲ ਹੋ ਗਿਆ ਸੀ।
ਹਾਂ,
ਹੋਰ ਹਰ ਹੁਣ ਰੀਸੈਂਟਲੀ ਮੰਡੌੜ ਪਿੰਡ ਆ, ਉੱਥੇ ਚੱਲ ਰਹੀ ਆ। ਲੁਧਿਆਣੇ ਜ਼ਿਲ੍ਹੇ 'ਚ ਖੰਨੇ ਕੋਲ ਇੱਕ ਪਿੰਡ ਹੈਗਾ ਤੁਰਮਰੀ, ਉੱਥੇ ਵੀ ਚੱਲ ਰਿਹਾ। ਬਹੁਤ ਪਿੰਡ ਨੇ ਜਿੱਥੇ ਚੱਲ।
ਇਹ ਮਾਨਸਿਕਤਾ ਕੀ ਹੈ ਕਿ ਗੁਰੂ ਘਰ ਜਿੱਥੇ ਗੁਰੂਆਂ ਨੇ ਤਾਂ ਕਿਹਾ ਸੀ ਜਾਤ ਪਾਤ ਤੋਂ ਉੱਪਰ ਉੱਠਣਾ, ਪਰ ਉੱਥੇ ਗੁਰੂ ਘਰ ਚੋਂ ਹੀ ਹੋਕੇ ਆ ਰਹੇ ਨੇ।
ਭਾਜੀ ਪ੍ਰਿੰਸੀਪਲੀ ਤਾਂ ਜੇ ਗੱਲ ਕਰੀਏ ਸਿੱਖੀਜ਼ਮ ਦੇ ਵਿੱਚ ਕਿਤੇ ਨਹੀਂ ਹੈਗੀ, ਪ੍ਰਿੰਸੀਪਲੀ ਗੱਲ ਕਰੀਏ ਸਿੱਧਾ। ਤੇ ਜਦੋਂ ਜਿਹੜੇ ਲੋਕ ਨੇ ਨਾ, ਲੋਕ ਮੰਨਦੇ ਨੇ ਨਾ ਲੋਕ, ਹੁਣ ਕਈ ਤਾਂ ਇਹੋ ਜਿਹੇ ਹੈਗੇ ਨੇ ਰਿਲੀਜਨ ਜਿੱਥੇ ਤਾਂ ਪ੍ਰਿੰਸੀਪਲ ਹੀ ਹੈਗਾ ਕਿ ਜਿਵੇਂ ਹੁਣ ਗੱਲ ਦੇ ਮਨੂ ਸਮ੍ਰਿਤੀ 'ਚ ਲਿਖਿਆ ਢੋਲ ਗਵਾਰ ਸ਼ੂਦਰ ਔਰ ਨਾਰੀ, ਪਰ ਇੱਥੇ ਨਹੀਂ ਨਾ, ਸਿੱਖੀ 'ਚ ਨਹੀਂ ਇਹੋ ਜਿਹਾ ਕੁਛ ਲਿਖਿਆ। ਪਰ ਜਿਹੜੇ ਬੰਦੇ ਨੇ ਉਹਨਾਂ ਦੀ ਮਾਨਸਿਕਤਾ ਉੱਥੋਂ ਹੀ ਡਰਾਈਵ ਹੁੰਦੀ ਹੈ, ਉੱਥੋਂ ਹੀ ਉਹਨਾਂ ਦੀ ਮਾਨਸਿਕਤਾ ਡਰਾਈਵ ਹੁੰਦੀ ਹੈ, ਉਹੀ ਜਿਹੜੀ ਮਨੂਵਾਦ ਵਾਲੀ ਮਾਨਸਿਕਤਾ, ਕਿਉਂਕਿ ਉਹ ਨਹੀਂ ਚਾਹੁੰਦੇ, ਉਹ ਆਪਦੇ ਆਪ ਨੂੰ ਉੱਪਰ ਸੋ ਕਾਲਡ ਉੱਚੀ ਜਾਤੀ ਦਾ ਸਮਝਦੇ ਨੇ।
ਜੀ ਮਾਨਸਿਕਤਾ ਕਿਹੜੀ ਹੈ?
ਫਿਰ ਉਹ ਜਿਹੜੀ ਮਾਨਸਿਕਤਾ ਡਰਾਈਵ ਹੁੰਦੀ ਉਹ ਫਿਰ ਜਿੱਥੇ ਜਿੱਥੇ ਜਿਹੜੇ ਜਿਹੜੇ ਅਦਾਰਿਆਂ 'ਚ ਹੋਣਗੇ, ਉੱਥੇ ਉੱਥੇ ਉਸ ਅਦਾਰਿਆਂ 'ਚ ਉਹ ਆਪਣੇ ਹਿਸਾਬ ਨਾਲ ਉਹ ਜਿਹੜੇ ਆਪਣੇ ਉਹ ਆਪਣੇ ਹਿਸਾਬ ਨਾਲ ਚਲਾਉਣਗੇ।
ਜਿਵੇਂ ਤੁਸੀਂ university 'ਚ ਵਿਚਰਦੇ ਹੋ, ਤੁਹਾਨੂੰ ਲੱਗਦਾ ਕਿ ਤੁਸੀਂ ਵੀ ਕਦੇ ਹੰਢਾਇਆ ਇਹ ਕਾਸਟ ਵਾਲੀ ਗੱਲ?
ਬਾਈ university ਤੋਂ ਬਥੇਰੇ ਕੇਸ ਆਉਂਦੇ ਨੇ, ਜੇ ਮੈਂ ਲਿਖਣ ਲੱਗ ਜਾਵਾਂ ਮੈਨੂੰ ਲੱਗਦਾ ਕਿਤਾਬ ਲਿਖੀ ਜਾਊ, ਬੜੇ ਇੰਸੀਡੈਂਟ ਨੇ।
ਹੂੰ।
ਮੈਂ 11 ਦਾ ਬਿਲਕੁਲ ਬਿਲਕੁਲ ਹੁੰਦਾ ਜੀ, ਬਿਲਕੁਲ ਹੁੰਦਾ।
ਨਹੀਂ, ਵਿਤਕਰਾ ਹੁੰਦਾ university 'ਚ।
ਤੁਸੀਂ ਦੇਖੋ ਇੱਕ ਜਦੋਂ ਤੁਸੀਂ ਲਾ ਲਓ ਸਭ ਤੋਂ ਵੱਧ ਦੇਖ ਲਓ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਆ, ਸਕੀਮ ਬਣਾਤੀ ਸਰਕਾਰ ਨੇ, ਸਰਕਾਰ ਨੇ ਸਪੈਸ਼ਲ ਉਹਦਾ ਫੰਡ ਬਣਾਇਆ, ਫੰਡ ਬਣਾ ਕੇ ਸਟੂਡੈਂਟ ਫਾਰਮ ਭਰਨਗੇ, ਫਾਰਮ ਭਰ ਕੇ ਉਹਦੇ ਖਾਤੇ 'ਚ ਪੈਸੇ ਆਉਣਗੇ ਜਾਂ university ਨੂੰ ਪੈਸੇ ਮਿਲਣਗੇ। ਸਕਾਲਰਸ਼ਿਪ ਸਕੀਮ ਆ ਨਾ, ਸਰਕਾਰ ਦੀ ਬਣਾਈ ਹੋਈ ਆ ਵੈਲਫੇਅਰ ਪਾਲਿਸੀ, ਕਿਉਂਕਿ ਬੀਇੰਗ ਏ ਵੈਲਫੇਅਰ ਸਟੇਟ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਉਹ ਜਿਹੜੇ ਉੱਥੇ ਡਿਪਾਰਟਮੈਂਟਾਂ 'ਚ ਬੈਠੇ ਹੁੰਦੇ ਨੇ, ਕਈ ਵਾਰ ਫਾਰਮ ਗੁੰਮ ਕਰ ਦਿੰਦੇ ਨੇ, ਫਾਰਮ ਅੱਗੇ ਨਹੀਂ ਭੇਜਦੇ, ਉਹ ਫਿਰ ਕਿੱਥੋਂ ਮਾਨਸਿਕਤਾ ਹੀ, ਉਹ ਜਾਤੀਵਾਦੀ ਮਾਨਸਿਕਤਾ ਹੀ ਆ ਕਿ ਉਹਨਾਂ ਦੇ ਫਾਰਮ ਨਹੀਂ ਅੱਗੇ ਭੇਜਣੇ। ਕਈ ਵਾਰ ਇਹ ਹੁੰਦਾ ਬਿਲਕੁਲ ਹੈਗੀ ਆ।
ਅੱਛਾ, ਇਹ ਮਾਨਸਿਕਤਾ ਹੈ ਉਹਨਾਂ ਬੰਦਿਆਂ ਜਿਹੜੇ ਉੱਥੇ ਬੈਠੇ ਨੇ।
ਹਾਂ, ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਮੇਰੀ 2011 'ਚ ਇੱਥੇ ਐਡਮਿਸ਼ਨ ਹੋਈ, ਮੈਂ ਪੁਲਿਸ ਐਡਮਿਨਿਸਟ੍ਰੇਸ਼ਨ 'ਚ ਦਾਖਲਾ ਲਿਆ, ਮੇਰਾ ਫਸਟ ਰੈਂਕ ਸੀ ਐਸਸੀ ਕੈਟਾਗਰੀ 'ਚ। ਉਹ ਮੇਰਾ ਹੋਸਟਲ ਦਾ ਪਹਿਲਾ ਰੈਂਕ, ਹੋਸਟਲ ਵੀ ਪਹਿਲਾ ਰੈਂਕ ਸੀ, ਉਹ ਮੇਰਾ ਹੋਸਟਲ ਕਿਸੇ ਹੋਰ ਨੂੰ ਦੇ ਦਿੱਤਾ ਸੀ। ਮੈਂ ਤਾਂ ਲੜਿਆ, ਮੈਂ ਤਾਂ ਚੇਅਰਪਰਸਨ ਦੇ ਖਿਲਾਫ ਲੜਿਆ, 15-20 ਦਿਨ ਲੜਿਆ, ਮੈਂ ਕਿਹਾ ਨਹੀਂ ਤਾਂ ਮੈਂ ਬਾਹਰ ਬਹਿ ਜਾਣਾ, ਮੈਨੂੰ ਹੋਸਟਲ ਤੋਂ ਮੈਨੂੰ ਹੋਸਟਲ ਦੇ ਦਿੱਤਾ ਸੀ। ਮੈਂ ਆਪਣੀ ਇੰਸੀਡੈਂਟ ਦੀ ਗੱਲ ਕਰਦਾ, ਹੋਰ ਕਿੰਨੇ ਇੰਸੀਡੈਂਟ ਨੇ ਲੋਕਾਂ ਦੇ university 'ਚ ਦੇਖੋ ਸਟੂਡੈਂਟ ਨੂੰ ਗਾਈਡ ਨਹੀਂ ਮਿਲਦੇ ਹੈਗੇ। ਮੈਂ ਲਾਅ ਡਿਪਾਰਟਮੈਂਟ ਦੀ ਗੱਲ ਕਰਦਾ, ਲਾਅ ਡਿਪਾਰਟਮੈਂਟ 'ਚ ਕੀ ਹੋਇਆ ਸੀ, ਉੱਥੇ ਇੱਕ ਜਿਹੜੇ ਚੇਅਰਪਰਸਨ ਸੀ ਉਹਨੇ ਇੱਕ ਵਾਰ ਇਹ ਕਿਹਾ ਸੀ, ਕਹਿੰਦਾ ਜਿਹੜਾ ਕੁਛ ਕਰਨਾ ਤੁਸੀਂ ਕਰ ਲਓ, ਅਸੀਂ ਨਹੀਂ ਇੱਥੇ ਰਿਜ਼ਰਵੇਸ਼ਨ ਨਹੀਂ ਦੇਣੀ। ਰਿਜ਼ਰਵੇਸ਼ਨ ਤਾਂ ਕਨਸਟੀਟਿਊਸ਼ਨ ਦਿੱਤੀ ਹੋਈ ਆ, ਉਹਦੇ ਪਿੱਛੇ ਕਾਰਨ ਵੀ ਕੀ ਨੇ, ਕਿਉਂ ਦਿੱਤੀ ਗਈ ਸੀ।
ਇਹੋ ਜਿਹੀਆਂ ਚੀਜ਼ਾਂ ਹੁੰਦੀਆਂ। ਰੋਹਿਤ ਵੇਮੁਲਾ ਵਾਲਾ ਤੁਹਾਨੂੰ ਇੰਸੀਡੈਂਟ ਪਤਾ ਹੋਊਗਾ। ਰੋਹਿਤ ਵੇਮੁਲਾ ਨੂੰ ਇੰਨਾ ਜਿਹੜਾ ਉਹਨੂੰ ਦੁਖੀ ਕੀਤਾ ਗਿਆ ਸੀ, ਉਹ ਕੀ ਕਹਿੰਦੇ ਨੇ, ਉਹਨੇ ਸੁਸਾਈਡ ਕਰ ਲਿਆ ਸੀ।
ਟੌਰਚਰ ਹੈ।
ਬਾਲ ਮੁਕੰਦ ਭਾਰਤੀ ਜਿਹੜਾ ਏਮਜ਼ ਦੇ ਵਿੱਚ ਡਾਕਟਰੇਟ ਜਿਹੜੀ ਉਹ MBBS ਕਰ ਰਿਹਾ ਸੀ, ਉਹਨੇ ਸੁਸਾਈਡ ਕੀਤਾ ਸੀ। ਸਾਡੇ 32 ਸੈਕਟਰ ਦੇ ਵਿੱਚ ਇੱਕ ਸਟੂਡੈਂਟ ਸੀ, ਸ਼ਾਇਦ ਜਗਜੀਤ ਸਿੰਘ ਨਾਮ ਜਾਂ ਜਸਪ੍ਰੀਤ ਸਿੰਘ ਨਾਮ ਸੀ ਉਹਦਾ, ਉਹਨੇ ਸੁਸਾਈਡ ਕੀਤਾ।
ਤੇ ਸੁਸਾਈਡ ਹੱਲ
ਸੁਸਾਈਡ ਹੱਲ ਤਾਂ ਨਹੀਂ ਹੈਗਾ, ਬਟ ਆਪਾਂ ਨੂੰ ਨਹੀਂ ਪਤਾ, ਅਗਰ ਅਸੀਂ ਕਾਨੂੰਨ ਦੇ ਹਿਸਾਬ ਨਾਲ ਦੇਖੀਏ ਤਾਂ ਗੱਲ ਕੁਛ ਹੋਰ ਆ, ਪਰ ਮੈਨੂੰ ਲੱਗਦਾ ਜਿਹਦੇ ਤੇ ਬੀਤਦੀ ਉਹੀ ਜਾਣਦਾ ਹੁੰਦਾ, ਸਾਨੂੰ ਨਹੀਂ ਪਤਾ ਸੁਸਾਈਡ।
ਨਹੀਂ, ਫਿਰ ਰੋਹਿਤ ਵੇਮੁਲਾ ਇਹ ਪੈਦਾ ਹੁੰਦੇ ਰਹਿਣਗੇ?
ਨਹੀਂ, ਇਹ ਤਾਂ ਨਹੀਂ, ਇਹ ਤਾਂ ਹੁਣ ਨਹੀਂ ਕਹਿ ਸਕਦੇ।
ਨਹੀਂ, ਜੇ ਤੁਹਾਡੀ ਸਮਝ ਆਪਾਂ ਦੇਖੀਏ ਕਿ ਮਤਲਬ ਅਸੀਂ ਇਹ ਤਸ਼ੱਦਦ ਚੋਂ ਗੁਜ਼ਰਦੇ ਰਹਾਂਗੇ।
ਨਹੀਂ, ਮੈਂ ਨਹੀਂ, ਇਹ ਤਾਂ ਮੈਂ ਹੁਣ ਗੱਲ ਦੱਸਦਾ, ਇਹਦੇ ਨਾਲ ਮੈਂ ਇੱਕ ਹੋਰ ਇੰਸੀਡੈਂਟ ਜੋੜਦਾ। ਜਦੋਂ ਅਸੀਂ ਨਾ ਕਾਲਜਾਂ ਸਕੂਲਾਂ 'ਚ ਪੜ੍ਹਦੇ ਹਾਂ ਜਾਂ ਕਿਸੇ ਆਰਗੇਨਾਈਜੇਸ਼ਨ, ਜਿਵੇਂ ਮੈਂ ASF ਦੇ ਨਾਲ ਜੁੜਿਆ, ਜਦੋਂ ਅਸੀਂ ਆਰਗੇਨਾਈਜੇਸ਼ਨ 'ਚ ਕੰਮ ਕਰਦੇ ਹਾਂ ਨਾ, ਤਾਂ ਸਾਨੂੰ ਕਈ ਵਾਰ ਲੋਕ ਕਹਿੰਦੇ ਨੇ, ਯਾਰ ਤੁਸੀਂ ਕਿਉਂ ਕੰਮ ਕਰੀ ਗੁਰਦੀਪ, ਛੱਡੋ, ਤੁਸੀਂ ਪਹਿਲਾਂ ਸਿਸਟਮ ਦਾ ਹਿੱਸਾ ਬਣ ਜਾਓ, ਸਿਸਟਮ 'ਚ ਜਾ ਕੇ ਕੰਮ ਕਰ ਲਿਓ, ਤੁਸੀਂ ਅਫਸਰ ਲੱਗ ਜਾਓ, ਫਿਰ ਕੰਮ ਕਰ ਲਿਓ। ਮਤਲਬ ਅਫਸਰ ਬਣ ਕੇ। ਤੇ ਜਿਹੜੇ ਹਰਿਆਣੇ ਦੇ ADG ਸਾਹਿਬ ਨੇ ਸੁਸਾਈਡ ਕੀਤਾ, ਉਹ ਤਾਂ ਸਿਸਟਮ ਦਾ ਹਿੱਸਾ ਸੀ ਨਾ। ਸਿਸਟਮ ਦਾ ਹਿੱਸਾ ਬਣ ਕੇ ਤੁਹਾਨੂੰ ਵੀ ਪ੍ਰਤਾੜਤ। ਆਪਾਂ ਪਹਿਲਾਂ ਗੱਲ ਕਰਦੇ ਸੀ ਪਿੰਡਾਂ ਦੇ ਵਿੱਚ ਮਜ਼ਦੂਰਾਂ ਨਾਲ ਕੀ ਹੁੰਦਾ, ਉਸ ਤੋਂ ਬਾਅਦ ਬੰਦਾ ਯੂਨੀਵਰਸਿਟੀਆਂ 'ਚ ਜਾਂਦਾ, university ਰੋਹਿਤ ਵੇਮੁਲਾ, ਬਾਲ ਮੁਕੰਦ ਭਾਰਤੀ, ਜਸਪ੍ਰੀਤ ਸਿੰਘ ਹੋ ਗਿਆ, ਹੋਰ ਕਈ ਸਟੂਡੈਂਟਸ ਹੈਗੇ ਨੇ ਜਿਨ੍ਹਾਂ ਨੇ ਸੁਸਾਈਡ ਕੀਤੇ ਨੇ। ਉਸ ਤੋਂ ਇਲਾਵਾ ਹਰਿਆਣੇ ਦੇ IPS officer, ਉਹਨਾਂ ਨੇ ਸੁਸਾਈਡ ਕੀਤਾ ਪਿਛਲੇ ਦਿਨਾਂ 'ਚ। ਹੋਰ ਸੁਣੋ, ਜਦੋਂ ਜਦੋਂ ਤੁਸੀਂ ਜਿੱਥੇ ਜਿੱਥੇ ਜਾਵੋਗੇ, ਅਗਲੇ ਦੇ ਦਿਮਾਗ 'ਚ ਹੈਗਾ ਕਿ ਤੁਸੀਂ ਕਿਹੜੀ ਜਾਤ ਤੋਂ ਆਏ, ਕਿਵੇਂ। ਚੀਫ ਜਸਟਿਸ ਆਫ ਇੰਡੀਆ ਜਿਹੜੇ ਰਾਸ਼ਟਰਪਤੀ ਨੂੰ ਸਹੁੰ ਚੁਕਾਉਂਦੇ ਨੇ, ਸਭ ਤੋਂ ਮੁੱਖ ਜੱਜ ਜਿਹੜੇ ਇੱਥੇ ਦੇ ਹੈਗੇ ਨੇ, ਉਹਨਾਂ ਦੇ ਉੱਤੇ ਜੁੱਤਾ ਫੈਂਕਿਆ ਗਿਆ, ਜੁੱਤਾ ਸੁੱਟਿਆ ਗਿਆ। ਉਹ ਕਿੱਥੋਂ ਮਾਨਸਿਕਤਾ ਆਈ ਆ? ਅਗਲਾ ਦੱਸਦਾ ਵੀ ਤੁਸੀਂ ਕੌਣ ਨੇ, ਕਿੱਥੋਂ ਆਏ ਹੋ ਤੁਸੀਂ। ਪਹਿਲਾਂ ਤਾਂ ਸਾਡੀ ਰਿਪਰੈਜ਼ੈਂਟੇਸ਼ਨ ਹੀ ਪੂਰੀ ਹੁੰਦੀ ਹੈਗੀ। ਹੁਣ ਤੱਕ ਦੇਖ ਲਓ, 50 ਤੋਂ ਬਾਅਦ ਹੁਣ ਤੱਕ ਸਿਰਫ 2 ਦਲਿਤ ਬਣੇ ਨੇ ਸੁਪਰੀਮ ਕੋਰਟ ਆਫ ਇੰਡੀਆ ਦੇ, ਸਿਰਫ 2 ਦਲਿਤ ਚੀਫ ਜਸਟਿਸ ਬਣੇ ਨੇ। ਪਹਿਲਾਂ KG Balakrishnan, ਦੂਜੇ ਇਹ ਨੇ,
ਹੂੰ
ਉਹਦੇ ਤੇ ਵੀ ਜੁੱਤਾ ਸੁੱਟਿਆ ਗਿਆ। ਹੋਰ ਕਿੰਨੇ ਕੁ ਨੇ? ਹਾਈ ਕੋਰਟਾਂ 'ਚ ਦੇਖ ਲਓ, ਸਾਡੇ ਇੱਥੇ ਪੰਜਾਬ and Haryana court 'ਚ ਸਿਰਫ 2 ਜੱਜ ਨੇ, ਦਲਿਤ ਜੱਜ।
ਹੂੰ
ਤੇ ਔਰਤਾਂ ਦੀ ਗੱਲ ਸੁਣੋ, ਹੋਰ ਔਰਤ ਤਾਂ ਹੋਰ ਵੀ ਪ੍ਰਤੀੜਤ, ਔਰਤ ਦਲਿਤ ਜੱਜ ਪਹਿਲੀ ਜੱਜ ਬਣੀ ਹੈ ਇਸ ਵਾਰ, ਜਦੋਂ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਦਲਿਤ ਔਰਤ ਜੱਜ ਬਣੀ ਹੈ ਹਾਈ ਕੋਰਟ ਦੀ।
ਉਹ ਵੀ ਦਲਿਤ ਤੇ ਇੱਕ ਔਰਤ।
ਹਾਂ, ਇਹ ਗੱਲ ਹੈਗੀ ਹੈ, ਇਹ ਹਰੇਕ ਅਦਾਰੇ ਦੇ ਵਿੱਚ ਹੈਗਾ। ਆਪਾਂ ਮਤਲਬ ਕਿ ਮੈਂ ਉੱਥੇ ਗੱਲ ਕਰਦਾ ਵੀ ਤੁਸੀਂ ਸਿਸਟਮ 'ਚ, ਅਗਲਾ ਕਹਿੰਦਾ ਤੁਸੀਂ ਸਿਸਟਮ ਚਲੇ ਜਾਓ, ਸਿਸਟਮ 'ਚ ਜਾ ਕੇ ਫੇਰ ਤੁਹਾਨੂੰ ਫੇਸ ਕਰਨਾ ਪੈਂਦਾ।
ਜਿਵੇਂ ਤੁਸੀਂ ਕਿਹਾ ਕਿ university 'ਚ ਵਿਚਰਦਿਆਂ ਦੌਰਾਨ ਤੁਹਾਡੇ ਨਾਲ ਹੀ ਵਾਪਰਿਆ, ਹੋਰ ਬੱਚਿਆਂ ਨਾਲ ਵਾਪਰਦਾ, ਜਿਵੇਂ ਬਹੁਤ ਸਾਰੇ ਪ੍ਰੀਖਿਆਵਾਂ ਜਦੋਂ ਹੁੰਦੀਆਂ ਉਹ 'ਚ ਕਈ ਵਾਰੀ ਜਿਹੜੇ ਦਲਿਤ ਬੱਚੇ ਨੇ ਉਹ ਕੰਪੀਟ ਦੂਸਰੇ 'ਚ ਕਰਦੇ ਜਰਨਲ 'ਚ, ਪਰ ਜਦੋਂ ਉਹ ਰੈਂਕ ਆ ਜਾਂਦਾ ਤੇ ਦੂਸਰਾ ਤਬਕਾ ਇਹੀ ਕਹਿੰਦਾ ਯਾਰ ਤੇਰੇ ਕੋਲ ਤਾਂ ਕੋਟਾ ਹੀ ਸੀ।
ਹਾਂ, ਉਹ ਦੇਖੋ, ਉਹਦੇ 'ਚ ਬਾਈ ਜੀ ਮੈਂ ਗੱਲ ਕਰਾਂ, ਇਹਦੇ ਤਾਂ Indira Sawhney versus Union of India ਦੀ 1992-93 'ਚ ਇੱਕ ਜੱਜਮੈਂਟ ਆਈ ਸੀ ਸੁਪਰੀਮ ਕੋਰਟ ਦੀ। ਉਹ 'ਚ ਸਾਫ਼-ਸਾਫ਼ ਲਿਖਿਆ ਕਿ if any students or candidate, ਕੋਈ ਵੀ ਕੈਂਡੀਡੇਟ ਆ ਕਿਸੇ ਜੌਬ ਲਈ ਅਪਲਾਈ ਕਰ ਰਿਹਾ, ਕੋਈ ਸਟੂਡੈਂਟ ਆ university 'ਚ ਪੜ੍ਹਦਾ, ਜੇ ਉਹ ਓਪਨ ਮੈਰਿਟ 'ਚ ਯਾਨੀ ਕਿ ਜਨਰਲ ਕੈਟਾਗਰੀ 'ਚ ਫਾਲ ਕਰਦਾ ਤਾਂ ਉੱਥੇ ਕੰਸੀਡਰ ਕੀਤਾ ਜਾਊਗਾ, ਕਿਉਂਕਿ ਉਹਦੀ ਮੈਰਿਟ ਉਹਨਾਂ ਨੂੰ ਹਾਈ ਆ। ਉਹਦੇ 'ਤੇ ਵੀ ਸੁਪਰੀਮ ਕੋਰਟ ਨੇ ਕਈ ਟਿੱਪਣੀਆਂ ਕੀਤੀਆਂ।
ਹੂੰ
ਤੇ ਇਹਨਾਂ ਨੇ ਸੁਪਰੀਮ ਕੋਰਟ ਤੋਂ ਹੁਣ ਵੀ ਜੱਜਮੈਂਟ ਆਈ ਸੀ, ਉਹਦੇ 'ਚ ਕਹਿ ਦਿੰਦੇ ਨੇ ਕਿ ਜੇ ਤੁਸੀਂ ਨੇ ਮਤਲਬ ਵੀ ਜੇ ਤੁਸੀਂ ਨੇ ਜਿਹੜੀ ਬੇਸਿਕ, ਮੰਨ ਲਓ ਤੁਸੀਂ ਨੇ ਐਡਮਿਸ਼ਨ ਲਈ ਸੀ, ਉਦੋਂ ਤੁਹਾਡੀ ਜਿਹੜੀ ਫੀਸ ਘੱਟ ਸੀ, ਤੁਸੀਂ ਉਹ ਘੱਟ ਫੀਸ ਲਈ ਸੀ, ਜਿਵੇਂ ਉਹ ਕਹਿੰਦੇ ਨੇ ਵੀ ਤੁਸੀਂ ਉਹਦਾ ਬੈਨੀਫਿਟ ਲੈ ਲਿਆ ਘੱਟ ਫੀਸ ਦਾ ਅਪਲਾਈ ਕਰਨ ਦੇ ਵੇਲੇ, ਤੁਸੀਂ ਜਨਰਲ 'ਚ ਨਹੀਂ ਕੰਪੀਟ ਕਰੋਗੇ, ਇਹ ਕਿਹੜੀ ਗੱਲ ਹੋ ਗਈ?
ਹੂੰ
ਇੱਕ ਬੰਦਾ ਆਪਦੀ ਜਿਹੜੀ ਉਹਦੇ ਨਾਲ ਕਾਬਲੀਅਤ ਦੇ ਨਾਲ ਓਪਨ 'ਚ ਕੰਪੀਟ ਕਰ ਰਿਹਾ, ਤੁਸੀਂ ਉਹਨੂੰ ਵੀ।
ਹੂੰ
ਹਰਿਆਣੇ ਦੇ ਵਿੱਚ ਹੁਣੀ ਹੋਇਆ, ਅਸਿਸਟੈਂਟ ਪ੍ਰੋਫੈਸਰਾਂ ਦੀਆਂ ਪੋਸਟਾਂ ਨਿਕਲੀਆਂ ਸੀ ਹਰਿਆਣੇ ਦੇ ਵਿੱਚ। ਉਹਦਾ ਮੈਂ ਸਿਰਫ ਪਿਛਲੇ ਦਿਨਾਂ ਦੀ ਗੱਲ ਆ, ਹਲੇ ਪਿਛਲੇ ਹਫਤੇ ਉਹਨਾਂ ਦੀ ਇੰਟਰਵਿਊ ਹੋ ਕੇ ਹਟੀਆਂ ਨੇ। ਉਹ 'ਚ ਕੀ ਹੋਇਆ ਸੀ, ਸਟੂਡੈਂਟ ਨੇ ਜਿਹੜੇ ਐਸਸੀ ਕੈਟਾਗਰੀ ਤੇ ਬੀਸੀ ਕੈਟਾਗਰੀ ਦੇ ਜਿਹੜੇ ਕੈਂਡੀਡੇਟ ਸੀ, ਉਹਨਾਂ ਨੇ ਜਦੋਂ ਅਸਿਸਟੈਂਟ ਪ੍ਰੋਫੈਸਰ ਦੇ ਲਈ ਅਪਲਾਈ ਕੀਤਾ, ਜਿਵੇਂ ਪੰਜਾਬ ਦੀ ਗੱਲ ਕਰਾਂ, ਪੰਜਾਬ ਦੇ ਤਾਂ ਕਿਉਂਕਿ ਸਟੇਟ ਦਾ ਮੈਟਰ ਹੁੰਦਾ ਨਾ ਰਿਜ਼ਰਵੇਸ਼ਨ, ਪੰਜਾਬ ਦੇ ਸਟੂਡੈਂਟ ਨੇ ਹਰਿਆਣੇ 'ਚ ਅਪਲਾਈ ਕੀਤਾ, ਉਹਨਾਂ ਨੇ ਜਨਰਲ 'ਚ ਕੰਪੀਟ ਕੀਤਾ, ਜਨਰਲ 'ਚ ਹੀ ਕਰਨਾ ਸੀ ਉਹਨਾਂ ਨੇ। ਪਹਿਲਾਂ ਉਹਨਾਂ ਦਾ ਬੇਸਿਕ ਜਿਹੜਾ ਨੌਲੇਜ ਟੈਸਟ ਆ ਉਹ ਵੀ ਪਾਸ ਕਰ ਲਿਆ, ਉਹਨਾਂ ਦੀ ਸਕਰੂਟਨੀ ਹੋ ਗਈ ਆ, ਡਾਕੂਮੈਂਟੇਸ਼ਨ ਹੋ ਗਈ ਆ, ਫਿਰ ਉਹਨੂੰ ਲੈਟਰ ਆਉਂਦਾ ਕਿ ਤੁਸੀਂ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਐਲੀਜੀਬਲ ਨਹੀਂ ਹੈਗੇ, ਕਿਉਂਕਿ ਤੁਸੀਂ ਜਿਹੜਾ UGC net ਸੀ ਉਹ ਤੁਸੀਂ ਐਸਸੀ 'ਚ ਕੀਤਾ ਸੀ। UGC net ਤਾਂ ਨੈਸ਼ਨਲ ਐਲੀਜੀਬਿਲਟੀ ਟੈਸਟ ਆ, ਨੈਸ਼ਨਲ ਲੈਵਲ ਦਾ ਟੈਸਟ ਆ, ਇਹ ਵੀ ਜਾਤ ਪਾਤ ਆ। ਦੂਜੀ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਯੂਨੀਵਰਸਿਟੀਆਂ ਦੇ ਵਿੱਚ ਮੈਂ ਇੱਕ ਹੋਰ ਐਗਜ਼ਾਮਪਲ ਦਿੰਦਾ। ਹੁਸ਼ਿਆਰਪੁਰ ਦਾ ਕਾਲਜ ਆ, ਐਜੂਕੇਸ਼ਨ ਕਾਲਜ ਆ, ਉੱਥੇ ਦਾ 12-13 ਦਾ ਕੇਸ ਦੱਸਦਾ, ਜਿਹੜੇ ਕੇਸ ਦੇ ਵਿੱਚ ਅਸੀਂ ਉਹਦੇ 'ਚ ਪਰਸਨਲੀ ਇਨਵੋਲਵ ਹੋ ਕੇ ਉਹਦਾ ਉਹ ਕੀਤਾ ਸੀ, ਸਟੂਡੈਂਟ ਦੇ ਨਾਲ ਖੜ੍ਹੇ ਸੀ।
ਜੀ।
ਸਟੂਡੈਂਟ ਨੇ ਜਿਵੇਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਸਕੀਮ ਦੇ ਅੰਡਰ ਫੀਸ ਮਾਫ ਸੀ, ਕਿਉਂਕਿ ਉਹ ਨੋਟੀਫਿਕੇਸ਼ਨ 'ਚ ਲਿਖਿਆ ਹੋਇਆ ਸੀ ਕਿ ਜਿਹੜਾ ਵਿਭਾਗ ਦਾ ਮੁਖੀ ਹੋਊਗਾ, ਜਿਵੇਂ ਕਾਲਜ ਦਾ ਪ੍ਰਿੰਸੀਪਲ ਆ, university ਦਾ ਵਾਈਸ ਚਾਂਸਲਰ ਆ, ਉਹਦੀ ਜ਼ਿੰਮੇਵਾਰੀ ਹੋਊਗੀ ਸਕਾਲਰਸ਼ਿਪ ਸਕੀਮ ਇੰਪਲੀਮੈਂਟ ਕਰਾਉਣਾ।
ਜੀ।
ਉਹਦੇ 'ਚ ਕੀ ਹੋਇਆ, ਉਹਨਾਂ ਨੇ ਪਹਿਲਾਂ ਬੱਚਿਆਂ ਨੂੰ ਦਾਖਲਾ ਦੇਤਾ PMS ਦੇ ਅੰਡਰ, ਜਦੋਂ ਰੋਲ ਨੰਬਰ ਮਿਲਣਾ ਸੀ, ਰੋਲ ਨੰਬਰ ਨਹੀਂ ਦਿੱਤੇ ਹੈਗੇ। ਸਟੂਡੈਂਟ ਨੇ ਸਾਡੇ ਕੋਲ university ਅਪਰੋਚ ਕੀਤਾ ਤੇ ਅਸੀਂ university ਦੇ ਵਿੱਚੋਂ, ਕਿਉਂਕਿ ਸਾਡੀ university ਦਾ ਜਿਹੜਾ ਇੱਥੇ ਡੀਨ ਕਾਲਜ ਡਿਵੈਲਪਮੈਂਟ ਕੋਲ ਅਪਰੋਚ ਕੀਤੀ, ਇੱਥੋਂ ਚਿੱਠੀਆਂ ਭਿਜਵਾਈਆਂ ਗਈਆਂ, ਉੱਧਰ ਹੁਸ਼ਿਆਰਪੁਰ ਦਾ ਜਿਹੜਾ DCC ਉਹਨੂੰ ਲੈਟਰ ਲਿਖੇ, ਤਾਂ ਕੁੱਲ ਮਿਲਾ ਕੇ ਕਾਲਜ ਦੇ ਪ੍ਰਿੰਸੀਪਲ ਨੂੰ ਲੈਟਰ ਚਲਿਆ ਗਿਆ ਕਿ ਰੋਲ ਨੰਬਰ ਦੇਵੋ। ਕਾਲਜ ਦੇ ਪ੍ਰਿੰਸੀਪਲ ਨੇ ਰੋਲ ਨੰਬਰ ਨਹੀਂ ਦਿੱਤੇ ਹੈਗੇ। ਰੋਲ ਨੰਬਰ ਜਦੋਂ ਨਹੀਂ ਦਿੱਤੇ ਹੈਗੇ ਤਾਂ ਉਹਦੇ ਖਿਲਾਫ DC ਦਫ਼ਤਰ ਤੋਂ ਵਾਰੰਟ ਚਲੇ ਗਏ, ਉਹਦੇ ਕਰਕੇ ਉਹ ਚੜ੍ਹ ਗਿਆ, ਉਹਨੇ ਰੋਲ ਨੰਬਰ ਦੇ ਦਿੱਤਾ। ਜਦੋਂ ਸਟੂਡੈਂਟ ਦਾ ਰਿਜ਼ਲਟ ਆਇਆ, ਸਾਰਿਆਂ ਦੀ ਇੰਟਰਨਲ ਅਸੈਸਮੈਂਟ ਲਗਭਗ 90 ਤੋਂ 92 ਸਟੂਡੈਂਟ ਦੀ ਇੰਟਰਨਲ ਅਸੈਸਮੈਂਟ ਉਹਨਾਂ ਦੀ ਸਾਰਿਆਂ ਦੀ ਘੱਟ ਕਰ ਦਿੱਤੀ ਗਈ।
ਅੱਛਾ, ਫੇਰ ਵੀ ਕੱਢ ਗਿਆ।
ਹਾਂ, ਉਹ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਥੋੜ੍ਹੀ ਸਟੋਰੀ। ਆਪਾਂ ਫਿਰ ਉਹ ਜਦੋਂ ਘੱਟ ਕੀਤੀ, ਫਿਰ ਉਹ ਫਿਰ ਲਿਖਿਆ, ਵਾਈਸ ਚਾਂਸਲਰ ਨੂੰ ਲਿਖਿਆ, ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਨੂੰ ਲਿਖਿਆ, ਫਿਰ ਇੱਕ ਕਮੇਟੀ ਬਣੀ। ਕਮੇਟੀ ਜਦੋਂ ਉੱਥੋਂ ਜਾ ਕੇ ਆਏ, ਪ੍ਰੋਫੈਸਰ ਰੌਣਕੀ ਰਾਮ ਦੇ ਅੰਡਰ ਕਮੇਟੀ ਬਣੀ। ਕਮੇਟੀ ਬਣ ਕੇ ਉਹ ਫੈਕਟ ਫਾਈਂਡਿੰਗ ਕਰਕੇ ਆਏ, ਉਹਨਾਂ ਨੇ ਰਿਪੋਰਟ ਦਿੱਤੀ ਕਿ ਜੀ ਬੀਐਡ ਤੇ ਜਿਹੜੇ ਬੀਐਡ ਤੇ ਐਮਐਡ ਵਾਲੇ ਸਟੂਡੈਂਟ ਨੇ, ਉਹਨਾਂ ਦੀ ਜਿਹੜੀ ਡਿਗਰੀ ਆ ਫਸਟ ਕਲਾਸ ਡਿਗਰੀ ਆ, ਉਹਨਾਂ ਨਾਲ ਤਾਂ ਕੋਈ ਡਿਸਕ੍ਰਿਮੀਨੇਸ਼ਨ ਹੋਇਆ ਹੀ ਨਹੀਂ ਹੈਗਾ। ਜਦੋਂ ਅਸੀਂ ਦੇਖਿਆ, ਫਿਰ ਆਪਾਂ ਲਿਖ ਕੇ ਦਿੱਤਾ ਵੀ ਤੁਸੀਂ ਇਹ ਦੇਖੋ, ਪੰਜਾਬ 'ਚ ਕਿਤੇ ਵੀ ਬੀਐਡ ਵਾਲਿਆਂ ਦੇ 60% ਤੋਂ ਘੱਟ ਨੰਬਰ ਨਹੀਂ ਆਉਂਦੇ ਹੈਗਾ।
ਹੂੰ
95% ਸਟੂਡੈਂਟ ਇਹੋ ਜਿਹੇ ਹੋਣਗੇ ਜਿਹਨਾਂ ਦੇ 60% ਤੋਂ ਘੱਟ ਨੰਬਰ ਨਹੀਂ ਆਉਂਦੇ। ਅਸੀਂ ਫੇਰ ਲਿਖਦੇ ਗਏ, ਲਿਖਦੇ ਗਏ, ਲਿਖਦੇ ਗਏ, 2 ਸਾਲਾਂ ਦੇ ਵਿੱਚ ਸਾਡੇ ਕੋਲ 150 ਪੇਜਾਂ ਦੀ ਫਾਈਲ ਹੋ ਗਈ। 150 ਪੰਨਿਆਂ ਦੀ ਫਾਈਲ ਹੋ ਕੇ, ਕਾਗਜ਼ ਹੋ ਕੇ ਅਸੀਂ ਫੇਰ ਲਿਖਿਆ ਵਾਈਸ ਚਾਂਸਲਰ ਨੂੰ। ਦੁਬਾਰਾ ਫੇਰ ਕਮੇਟੀ ਬੈਠੀ, ਦੂਜੀ ਕਮੇਟੀ ਨੇ ਡਿਸਾਈਡ ਕੀਤਾ ਕਿ ਬੱਚਿਆਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋਇਆ ਸੀ। ਜਦੋਂ ਡਿਸਕ੍ਰਿਮੀਨੇਸ਼ਨ ਹੋਇਆ ਸੀ, ਉਹਦਾ ਡਾਕੂਮੈਂਟ ਮੈਂ ਤੁਹਾਨੂੰ ਸ਼ੇਅਰ ਕਰ ਦੂੰਗਾ। ਉਸ ਤੋਂ ਬਾਅਦ ਡਿਸਾਈਡ ਕੀਤਾ ਕਿ ਇਹਨਾਂ ਜਵਾਕਾਂ ਨੂੰ, ਜਿਹੜੇ ਸਟੂਡੈਂਟ ਸੀ, ਉਹਨਾਂ ਨੂੰ ਦੁਬਾਰਾ ਤੋਂ ਅਸੈਸਮੈਂਟ ਦਿੱਤੀ ਜਾਵੇ, ਉਹਨਾਂ ਨੂੰ ਨੰਬਰ ਦਿੱਤੇ ਜਾਣ। ਫਿਰ ਉਹਨਾਂ ਦਾ ਨੰਬਰ ਦੇ ਕੇ ਦੁਬਾਰਾ ਉਹ ਸਰਟੀਫਿਕੇਟ ਚੇਂਜ ਕਰਕੇ ਲੈ। ਇਹ ਹੋਇਆ ਸੀ 2 ਸਾਲਾਂ 'ਚ। ਸਾਨੂੰ 2 ਸਾਲ ਲੱਗ, ਜਿਨ੍ਹਾਂ 'ਚੋਂ ਅੱਧੇ ਸਟੂਡੈਂਟ ਵਿਆਹੇ ਗਏ, ਅੱਧੇ ਛੱਡ ਕੇ ਚਲੇ ਗਏ, ਉਹ ਕਿਤੇ ਚਲਿਆ ਗਿਆ।
ਹੂੰ
ਇੰਨਾ ਸਾਲ ਪਹਿਲਾਂ ਸਾਨੂੰ ਇਸ ਦੇਸ਼ ਦੇ ਵਿੱਚ, ਮੁਲਕ ਦੇ ਵਿੱਚ ਪਹਿਲਾਂ ਸਾਨੂੰ ਸਾਡੀਆਂ ਵੈਲਫੇਅਰ ਪਾਲਿਸੀਜ਼ ਬਣਾਉਣ ਦੇ ਲਈ ਲੜਨਾ ਪੈਂਦਾ, ਫਿਰ ਤੁਹਾਨੂੰ ਅੱਖ ਰੱਖਣੀ ਪੈਂਦੀ ਹੈ ਕਿ ਚੱਲਦੀਆਂ ਨੇ ਕਿ ਨਹੀਂ ਚੱਲਦੀਆਂ।
ਹੂੰ
ਫਿਰ ਜੇ ਤੁਸੀਂ ਉਹਨੂੰ ਉਹ ਅੱਖ ਰੱਖਦੇ ਰੱਖਦੇ ਲੜੋਗੇ, ਫਿਰ ਤੁਹਾਡੇ ਨਾਲ ਆਹ ਕੁਛ ਵੀ ਹੁੰਦਾ, ਜਿਵੇਂ ਹਰਿਆਣੇ ਦੇ ਡੀਜੀਪੀ ਨਾਲ ਹੋਇਆ।
ਜੀ।
ਕਈ ਚੀਜ਼ਾਂ ਲਈ ਉਹਨੇ ਮੋਰਚੇ ਖੋਲ੍ਹੇ ਸੀ। ਉਹਨੇ ਕਿਹਾ ਸੀ, ਉਹ ਦੇਖੋ ਤੁਸੀਂ ਉਹਦੀ ਕੋਈ social media 'ਤੇ ਫੋਟੋ ਵੀ ਨਹੀਂ ਵੀ, ਜਿਵੇਂ ਕਈ ਹੁੰਦੇ ਨੇ ਅਫਸਰ ਕਿਤੇ ਕਿਸੇ ਨੇਤਾ ਨੂੰ ਪਲੀਜ਼ ਕਰਦੇ ਹੁੰਦੇ ਨੇ, ਕਿਸੇ ਨੂੰ ਬੁੱਕੇ ਦਿੰਦੇ ਨੇ, ਕਿਸੇ ਨੂੰ ਕੀ ਕਰਦੇ ਨੇ। ਉਹਨੇ ਕਈ ਵਾਰ ਡਿਮਾਂਡ ਚੱਕੀ ਵੀ ਮੇਰੇ ਨਾਲ ਆਹ ਕੁਛ ਹੋ ਰਿਹਾ, ਬੰਦਾ ਉੱਥੇ ਜਾ ਕੇ ਲੜਦਾ। ਹੁਣ ਸਾਨੂੰ ਨਹੀਂ ਪਤਾ ਕੀ ਕੁਛ ਹੋਇਆ ਹੋਊਗਾ। ਜਿਹੜਾ ਬੰਦਾ ਸੁਸਾਈਡ ਕਰਦਾ, ਕੀ ਪਤਾ ਉਹਦੇ ਤੇ ਕੀ ਬੀਤ ਰਹੀ ਹੋਊ। ਆਪਾਂ ਤਾਂ ਕਹਿ ਦਿੰਦੇ, ਸਾਡੇ ਲਈ ਕਹਿਣਾ ਸੌਖਾ। ਅਸੀਂ ਤਾਂ ਕਹਿੰਦੇ ਹੁਣ, ਅਸੀਂ ਤਾਂ university ਕਹਿੰਦੇ ਅਸੀਂ ਹੁਣ ਰੋਹਿਤ ਵੇਮੁਲਾ ਨਹੀਂ ਪੈਦਾ ਕਰਨੇ। ਅਸੀਂ ਤਾਂ ਮਤਲਬ ਕਿ ਪਤਾ ਨਹੀਂ ਹੁੰਦਾ ਵੀ ਬੰਦੇ ਦੇ ਉੱਤੇ ਕੀ ਬੀਤਦੀ ਆ। ਇਹ ਇੱਥੇ ਹਰਿਆਣੇ ਦੇ ਏਡੀਜੀਪੀ ਨਾਲ ਹੋਇਆ, ਧਨੌਲੇ ਦੇ ਵਿੱਚ ਜਗਮੇਲ ਸਿੰਘ ਸੀ, ਸੁਸਾਇਟੀ ਦੇ ਵਿੱਚ ਸੈਕਟਰੀ ਲੱਗੇ ਸੀ, ਉਹਨਾਂ ਨਾਲ ਹੋਇਆ ਸੀ। ਬਹੁਤ ਬੰਦੇ ਨੇ ਜਿਹੜੇ ਖੇਤ ਮਜ਼ਦੂਰ, ਉਹਨਾਂ ਨਾਲ ਹੁੰਦੇ ਨੇ, ਜਿਹੜੇ 30 30 35 35 ਹਜ਼ਾਰ ਰੁਪਏ ਪਿੱਛੇ ਜਿਹੜੇ ਬੰਦਿਆਂ ਨੂੰ ਕੋਈ ਮਤਲਬ ਕਿ ਕੀ ਕੁਛ ਕਰਨਾ ਪੈਂਦਾ, ਠੀਕ ਆ। ਪਰ ਇਹ ਇੱਥੇ ਵੀ ਹੋ ਰਿਹਾ, ਯੂਨੀਵਰਸਿਟੀਆਂ 'ਚ ਵੀ ਹੋ ਰਿਹਾ। ਮੈਂ ਤੁਹਾਨੂੰ ਕਿੰਨੀ ਐਗਜ਼ਾਮਪਲ, ਡੈਥ ਆਫ ਮੈਰਿਟ ਇੱਕ ਡਾਕੂਮੈਂਟਰੀ ਹੈਗੀ, ਉਹ 'ਚ ਤੁਸੀਂ ਦੇਖ ਲਓ ਕਿੰਨੇ ਸਟੂਡੈਂਟਸ ਨੇ ਉਹਨਾਂ ਦੀ ਡਾਕੂਮੈਂਟ ਕੀਤਾ ਹੋਇਆ ਕਿ ਜਿਨ੍ਹਾਂ ਨੇ ਸੁਸਾਈਡ ਕੀਤਾ।
ਜਿਹੜੀ ਇੱਕ ਕਾਸਟ ਦੇ ਵਿੱਚ ਕਾਸਟ, ਜਾਤ ਦੇ ਵਿੱਚ ਜਾਤ ਵੀ ਹੈ, ਜਿਹੜੇ ਮਤਲਬ ਕੁਛ ਵਿਅਕਤੀ ਉੱਚ ਅਹੁਦੇ 'ਤੇ ਚਲੇ ਜਾਂਦੇ ਆ, ਇਹ ਵੀ ਲੱਗਦਾ ਤੁਹਾਨੂੰ ਲੱਗਦਾ ਕਿ ਮਾਇਨੇ ਰੱਖਦੀ ਹੈ ਗੱਲ ਵੀ ਹਾਂ ਪਿੰਡ 'ਚੋਂ ਉੱਠ ਕੇ ਕੋਈ ਉੱਚ ਅਹੁਦੇ 'ਤੇ ਚਲਿਆ ਗਿਆ, ਉਹ ਕਹਿੰਦਾ ਮੈਂ ਹੁਣ ਮੰਨਦੇ ਨਹੀਂ ਮੈਂ ਉਸ 'ਚੋਂ ਹੈਗਾ ਹੁਣ?
ਨਹੀਂ, ਇਹ ਤਾਂ ਮਾਨਸਿਕਤਾ ਤਾਂ ਗਲਤ ਗੱਲ ਹੈ ਨਾ। ਹੁਣ ਕਈ ਬੰਦੇ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਵੀ ਕਹਿੰਦੇ ਵੀ ਤੁਸੀਂ ਯਾਰ ਕੁਛ ਉੱਚ ਅਹੁਦਿਆਂ 'ਤੇ ਪਹੁੰਚ ਕੇ ਘੱਟੋ ਘੱਟ ਆਪਣੇ ਜਿਹੜੇ ਪਿੰਡਾਂ 'ਚ ਨੇ, ਬਸਤੀਆਂ 'ਚ ਮੁੜ ਕੇ ਜਾਓ, ਉਹਨਾਂ ਨੂੰ ਮੋਟੀਵੇਟ ਕਰੋ, ਕਿਉਂਕਿ ਲੋਕ ਇੱਕ ਦੂਜੇ ਨੂੰ ਦੇਖ ਕੇ ਮੋਟੀਵੇਟ ਹੁੰਦੇ ਨੇ।
ਮੈਂ ਕਹਾਣੀ ਤੁਸੀਂ ਸਿਮਰਨ ਧਾਲੀਵਾਲ ਮੇਰੇ ਮਿੱਤਰ ਨੇ, ਪੰਜਾਬ ਦੇ ਕਹਾਣੀਕਾਰ, ਉਹਨਾਂ ਦੀ ਕਹਾਣੀ ਹੈ ਕਿ ਹੁਣ ਮੈਂ ਝੂਠ ਨਹੀਂ ਬੋਲਦਾ। ਉਹਦੇ 'ਚ ਵੀ ਮਤਲਬ ਉਸ ਕਹਾਣੀ ਦੇ ਵਿੱਚ ਬਿਆਨ ਹੈ ਕਿ ਉਹ ਬੰਦਾ ਸਾਰੀ ਉਮਰ ਝੂਠ ਬੋਲਦਾ ਰਿਹਾ ਕਿ ਮੈਂ ਨਹੀਂ, ਮੈਂ ਇਸ ਜਾਤ ਦਾ, ਮੇਰੇ ਕੋਲ ਇੰਨੀ ਜ਼ਮੀਨ ਹੈ। ਅਖੀਰ ਉਹ ਕਿਸੇ ਅਹੁਦੇ 'ਤੇ ਜਾਂਦਾ ਤੇ ਪਿੰਡ ਦੇ ਜਿੰਨੇ ਕੁ ਜੋ ਕੁਛ ਵਾਪਰਿਆ ਹੁੰਦਾ, ਐਂਡ 'ਤੇ ਜਾ ਕੇ ਉਹ ਰਿਅਲਾਈਜ਼ ਕਰਦਾ ਨਹੀਂ ਮੈਂ ਹੈਗਾ ਇਹਨਾਂ 'ਚੋਂ, ਮੰਨਦਾ
ਨਹੀਂ, ਇਹ ਬਹੁਤ ਬੰਦੇ ਨੇ ਬਾਈ ਜੀ, ਜਿਵੇਂ ਝੂਠੇ ਗੋਤ ਲਾ ਲਾ ਕੇ ਫਿਰੀ ਜਾਂਦੇ ਨੇ ਨਾ, ਯੂਨੀਵਰਸਿਟੀਆਂ 'ਚ ਵੀ ਹੈਗੇ ਨੇ ਵੀ ਆਪਣੇ ਨਾਮ ਦੇ ਪਿੱਛੇ ਝੂਠਾ ਹੀ ਗੋਤ ਲਾ ਲਿਆ, ਉਈਆਂ ਹਵਾ 'ਚ ਫਿਰੀ ਵੀ ਉਹ ਜਿਹੜਾ ਹੁੰਦਾ ਵੀ ਨਹੀਂ, ਮਤਲਬ ਕਿ ਦੱਸਣ ਲਈ ਉੱਚ ਜਾਤੀ ਤੋਂ। ਬਾਈ ਜਿਹੜੇ ਜਾਤ ਪਾਤ ਅਸੀਂ ਤਾਂ ਬਣਾਈ ਹੈ ਕਿ ਜਿਹਨੇ ਬਣਾਈ ਆ ਉਹਨੂੰ ਡਰਨਾ ਚਾਹੀਦਾ ਨਾ। ਜਿਵੇਂ ਦੇ ਤੁਸੀਂ ਹੈਗੇ ਉੱਦਾਂ ਦੇ ਉਹ ਕਰੋ, ਇਹਦੇ ਲਈ ਕੁਛ ਉਹ ਕਰਨ ਦੀ ਲੋੜ ਨਹੀਂ ਕਿ ਬਹੁਤ ਬੰਦੇ ਨੇ ਜਿਹੜੇ ਆਪਣੀ ਜਾਤ ਛੁਪਾਉਂਦੇ ਹੋਏ ਯੂਨੀਵਰਸਿਟੀਆਂ 'ਚ ਵੀ ਪੜ੍ਹਦੇ ਨੇ, ਦੱਸਦੇ ਨੇ, ਜਾਤ ਜਦ ਪਤਾ ਲੱਗਦਾ ਅੱਜ ਕੱਲ੍ਹ
ਨਹੀਂ। ਪਰ ਕਈ ਵਾਰੀ ਨਫ਼ਰਤ ਮਤਲਬ ਦੂਸਰੇ ਪਾਸਿਓਂ ਵੀ ਹੋਣੀ, ਹਾਲਾਂਕਿ ਮੈਨੂੰ ਪਤਾ ਹੈ ਕਿ ਦਲਿਤ ਬਹੁਤ ਤਸ਼ੱਦਦ ਸਹਿੰਦਾ ਸ਼ੁਰੂ ਬਚਪਨ ਤੋਂ ਲੈ ਕੇ ਲੜਾਈ ਤੱਕ, ਜਿਵੇਂ ਤੁਸੀਂ ਦੱਸਦੇ ਹੋ, ਪਰ ਕਈ ਵਾਰੀ ਉੱਧਰ ਵੀ ਨਫ਼ਰਤ ਉਸ ਬਹੁਤ ਜ਼ਿਆਦਾ ਹੁੰਦੀ ਹੈ ਕਿ ਹਾਂ ਅਸੀਂ ਇਹਨਾਂ ਦੇ ਖਿਲਾਫ ਹਾਂ ਤੇ ਖਿਲਾਫ ਹੀ ਖੜ੍ਹੇ ਹਾਂ।
ਫਿਰ ਉਹ ਤੋਂ ਖੜ੍ਹੇ ਨੇ, ਉਹ ਤਾਂ ਜਿਹਨੇ ਖੜਨਾ ਖੜੋ, ਉਹ ਤਾਂ ਇਹ ਆ ਵੀ ਤੁਹਾਨੂੰ ਯੂਨਾਈਟ ਹੋਣਾ ਪੈਣਾ ਨਾ।
ਨਹੀਂ, ਮਨੁੱਖ ਹੋਣਾ ਲਾਜ਼ਮੀ ਹੈ?
ਨਹੀਂ, ਮਨੁੱਖ ਹੋਣਾ ਤਾਂ ਲਾਜ਼ਮੀ ਹੈ, ਪਰ ਇਹ ਮੰਨ ਲਓ ਜੇ ਕੋਈ ਤੁਹਾਡੇ ਤੇ ਹੁਣ ਇਦਾਂ ਕਰਕੇ ਆਊਗਾ, ਫਿਰ ਤੁਹਾਨੂੰ ਤਾਂ ਖੜਨਾ ਹੀ ਪਊ।
ਨਹੀਂ, ਦੂਜੇ ਪਾਸੇ ਸਾਰੇ ਵੀ ਮਾੜੇ ਨਹੀਂ ਹੋ ਸਕਦੇ।
ਨਹੀਂ, ਬਿਲਕੁਲ ਨਹੀਂ ਹੈਗੇ, ਬਿਲਕੁਲ ਨਹੀਂ ਹੈਗੇ।
ਹਾਂ,
ਬਹੁਤ ਜਗ੍ਹਾ ਹੈਗੇ ਨੇ, ਆਪਾਂ university 'ਚ ਵੀ ਦੇਖਿਆ ਬਹੁਤ ਨੇ। ਮੈਂ ਤੁਹਾਨੂੰ ਦੱਸਿਆ ਇੱਕ ਸਟੂਡੈਂਟ ਦਾ ਮਸਲਾ ਸੀ, ਕਈਆਂ ਦੇ ਮਸਲੇ ਹੋਏ ਨੇ, ਜਿਵੇਂ ਹੁਣ ਆਹ ਸੀ, ਮੈਂ ਤੁਹਾਨੂੰ ਦੱਸਿਆ ਹੁਸ਼ਿਆਰਪੁਰ ਵਾਲੀ ਗੱਲ। ਪਹਿਲਾਂ ਪ੍ਰੋਫੈਸਰ ਰੌਣਕੀ ਰਾਮ ਦੇ ਅੰਡਰ ਕਮੇਟੀ ਬੈਠੀ, ਜਿਨ੍ਹਾਂ ਨੇ ਕਿਹਾ ਕਿ ਜਾਤ ਵੀ ਇਹਨਾਂ ਨਾਲ ਜਾਤ ਪਾਤ ਨਹੀਂ ਹੋਇਆ। ਉਸ ਤੋਂ ਬਾਅਦ ਦੂਜੇ ਪ੍ਰੋਫੈਸਰਾਂ ਦੇ ਖਿਲਾਫ ਪ੍ਰੋਫੈਸਰਾਂ ਦੇ ਅੰਡਰ ਕਮੇਟੀ ਬੈਠੀ, ਜਿਨ੍ਹਾਂ ਨੇ ਕਿਹਾ ਜਾਤ ਪਾਤ ਹੋਇਆ। ਸਾਡੇ ਵਾਈਸ ਚਾਂਸਲਰ ਸੀ, ਇਹਨਾਂ ਨੇ ਕਮੇਟੀ ਰਿਕਮੈਂਡ ਕੀਤੀ, ਉਹ ਤਾਂ ਅਰੁਣ ਕੁਮਾਰ ਗਰੋਵਰ ਸੀ। ਉਹਨਾਂ ਨੇ ਐਕਸੈਪਟ ਕੀਤਾ ਕਿ ਜਾਤ ਪਾਤ ਉਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋਇਆ ਤੇ ਉਹਨਾਂ ਨੇ ਅਲਾਉ ਕੀਤਾ ਕਿ ਇਹਨਾਂ ਨੂੰ ਨੰਬਰ ਵਧਾ ਕੇ ਦੇਣੇ ਚਾਹੀਦੇ ਨੇ। ਸਾਰੇ ਨਹੀਂ ਹੁੰਦੇ ਹੈਗੇ, ਮੈਂ ਗੱਲ ਕਰਦਾ ਜਿਹੜੇ ਹੈਗੇ ਨੇ ਉਹ ਜ਼ਿਆਦਾ ਉਹ ਵੱਧ ਨੇ, ਜਿਹੜੇ ਜਾਤ ਪਾਤ ਕਰਦੇ ਵੱਧ ਨੇ। ਦੂਜੀ ਗੱਲ ਇੱਕ ਹੋਰ ਵੀ ਆ, ਪਹਿਲਾਂ ਮੈਂ university ਜਦੋਂ ਆਇਆ ਸੀ ਸਾਡੀ, ਮੈਂ ਨਾਨ ਪੋਲੀਟੀਕਲ ਆਰਗੇਨਾਈਜੇਸ਼ਨ ਦਾ ਮੈਂਬਰ ਸੀ, ਅੰਬੇਦਕਰ ਸਟੂਡੈਂਟ ਐਸੋਸੀਏਸ਼ਨ ਦਾ। ਸਾਰੇ ਕਹਿੰਦੇ ਬੜੇ ਵਧੀਆ ਤੁਸੀਂ, ਸਾਰਾ ਕੁਛ ਵਧੀਆ, ਕਿਉਂਕਿ ਅਸੀਂ ਕੰਮ ਤਾਂ ਕਰਦੇ ਹੁੰਦੇ ਸੀ। ਜਿੱਦਣ ਦੀ ਅਸੀਂ ਇੱਕ ਪੋਲੀਟੀਕਲ ਆਰਗੇਨਾਈਜੇਸ਼ਨ ਬਣਾ ਲਈ, ਉਹ ਤੋਂ ਬਾਅਦ ਕਿਉਂਕਿ ਅਸੀਂ ਆਪਣਾ ਸ਼ੇਅਰ ਮੰਗਣ ਲੱਗ ਗਏ ਨਾ, ਅਸੀਂ ਵੀ ਇਲੈਕਸ਼ਨ ਲੜਨ ਲੱਗੇ, ਉਹ ਤੋਂ ਬਾਅਦ ਲੋਕਾਂ ਨੂੰ ਲੱਗਣ ਲੱਗਾ ਯਾਰ ਤੁਸੀਂ ਕਿਹੜਾ ਤੁਸੀਂ ਜਾਤ ਪਾਤ ਦਾ ਝੰਡਾ ਕਾਹਤੇ ਚੱਕੀ ਫਿਰਦੇ ਹੋ?
ਇੱਕ ਬਰਾਬਰ ਖੜਨਗੇ,
ਯਾਰ ਜਾਤ ਪਾਤ ਦਾ ਨਹੀਂ, ਅਸੀਂ ਸ਼ੇਅਰ ਮੰਗ ਰਹੇ ਹਾਂ ਕਿਉਂਕਿ ਸ਼ੇਅਰ ਹੋਣਾ ਚਾਹੀਦਾ। ਉਹ ਤੋਂ ਬਾਅਦ ਬਹੁਤ ਜ਼ਿਆਦਾ ਦੁਸ਼ਮਣ ਬਣ ਗਏ, ਬਹੁਤ ਜਾਣੇ ਲੱਗਣ ਲੱਗੇ ਯਾਰ ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ। ਉਹ ਚੱਕਰਾਂ 'ਚ ਨਹੀਂ ਪਏ ਬਾਈ ਜੀ ਅਸੀਂ, ਕਿਉਂਕਿ ਸਾਡਾ ਵੀ ਪੋਲੀਟੀਕਲ ਇੱਕ ਹੈਗਾ ਹਿੱਸਾ ਹੈਗਾ, ਉਹਦੇ ਕਰਕੇ ਅਸੀਂ ਉਹ ਬਹੁਤ ਬੰਦੇ ਨੇ, ਕਈ ਕਰਦੇ ਵੀ ਨਹੀਂ, ਕਈ ਐਪਰੀਸ਼ੀਏਟ ਕਰਦੇ ਨੇ, ਕਈ ਨਹੀਂ ਕਰਦੇ ਹੈਗੇ।
ਬਰਦਾਸ਼ਤ ਨਹੀਂ ਕਰਦੇ। ਇੱਕ ਮਾਨਸਿਕਤਾ ਹੋਰ ਜਿਹੜੀ ਪਿੰਡ ਦੇ ਵਿੱਚ ਚੱਲਦੀ ਹੈ ਵੀ ਆਪਾਂ ਵੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਦਲਿਤ ਔਰਤਾਂ ਨਾਲ ਜੋ ਕੁਝ ਹੁੰਦਾ, ਪੱਠਿਆਂ ਦੀਆਂ ਪੰਡਾਂ ਪਿੱਛੇ ਹੁੰਦਾ, ਖੇਤ ਕੁਛ ਲਿਆਉਣ ਪਿੱਛੇ ਹੁੰਦਾ। ਤੁਹਾਨੂੰ ਲੱਗਦਾ ਹੈ ਕਿ ਮਤਲਬ ਜਿਹੜੀ ਮਾਨਸਿਕ ਤਸ਼ੱਦਦ ਦੀ ਆਪਾਂ ਗੱਲ ਕਰਦੇ, ਯੂਨੀਵਰਸਿਟੀਆਂ ਦੇ ਵਿੱਚ ਜਿਹੜੇ PhD ਕਰਾਉਣ ਵਾਲੇ ਪ੍ਰੋਫੈਸਰ ਨੇ, ਉਹ ਦਲਿਤ ਬੱਚਿਆਂ ਦਾ ਵੀ ਸ਼ੋਸ਼ਣ ਕਰਦੇ ਨੇ ਇਸ ਪੱਧਰ ਤੇ ਜਾ ਕੇ ਕਦੇ?
ਬਾਈ ਜੀ ਮੈਂ ਅਸਲ 'ਚ ਇਹ ਹੁੰਦਾ ਹੋਊਗਾ ਕਿਉਂਕਿ ਹਾਲੇ ਤੱਕ ਮੈਂ ਜਿਹੜੀ ਵੀ ਗੱਲ ਕਰਦਾ ਮੈਂ ਐਵੀਡੈਂਸ ਨਾਲ ਕਰਦਾ, ਠੀਕ ਆ, ਪਰ ਕਈ ਕਾਰਨ ਹੁੰਦੇ ਨੇ। ਹੁਣ ਇਹਦਾ ਮੇਰੇ ਕੋਲ ਕੋਈ ਹਾਲੇ ਤੱਕ ਕੋਈ ਕੇਸ ਨਹੀਂ ਆਇਆ ਹੈਗਾ, ਪਰ ਇਹ ਚੀਜ਼ਾਂ ਸਾਰੀਆਂ ਕੁੜੀਆਂ ਨਾਲ, ਕੁੜੀਆਂ ਤਾਂ ਸਾਰੀਆਂ ਪ੍ਰਤੀੜਤ ਨੇ, ਸਾਰੀਆਂ, ਕੋਈ ਵੀ ਕੁੜੀ ਹੈ, ਬਹੁਤ ਕੁੜੀਆਂ ਨਾਲ ਇੱਦਾਂ ਦਾ ਕੁਛ ਹੁੰਦਾ, ਬਹੁਤ ਨੇ ਸਟੇਟਮੈਂਟਾਂ ਆਈਆਂ ਦਿੱਤੀਆਂ ਵੀ ਨੇ, ਬਹੁਤ ਇਹੋ ਜਿਹੇ ਕੇਸ ਹੈਗੇ ਨੇ।
ਕੋਈ ਵੀ ਹੈ ਕਿਸੇ ਵਾਪਰਦਾ ਯੂਨੀਵਰਸਿਟੀਆਂ 'ਚ,
ਬਿਲਕੁਲ ਜੀ,
ਇਸ ਲਈ ਵੀ ਲੜਾਈ ਚੱਲਦੀ ਹੈ।
ਇਸ ਲਈ ਚੱਲਦੇ ਨੇ। ਬਾਕੀ ਜਿਹੜੀਆਂ ਕੁੜੀਆਂ ਹੁਣ ਇਹਦੇ ਲਈ ਤਾਂ ਜਿਨ੍ਹਾਂ ਨਾਲ ਹੋਇਆ ਉਹ ਜ਼ਿਆਦਾ ਦੱਸ ਸਕਦੇ ਨੇ, ਹਨਾ, ਕਿਉਂਕਿ ਇਹ ਆ ਵੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਵੀ ਆਹ ਵਾਲੀਆਂ, ਇਹ ਤਾਂ ਇਹਦੇ ਲਈ ਤਾਂ ਅਸੀਂ ਤਾਂ ਸਪੈਸ਼ਲ ਕਮੇਟੀਆਂ ਬਣੀਆਂ ਨੇ university ਦੇ ਵਿੱਚ, ਸੈਕਸ਼ੂਅਲ ਹਰਾਸਮੈਂਟ ਕਮੇਟੀ ਬਣੀ ਹੈ, ਵਿਸਾਖਾ ਗਾਈਡਲਾਈਨਸ ਬਣੀਆਂ ਸੀ, ਉਹ ਤਾਂ ਹਰੇਕ ਅਦਾਰੇ ਦੇ ਵਿੱਚ ਕਮੇਟੀਆਂ ਬਣੀਆਂ ਨੇ ਸਪੈਸ਼ਲ ਇਸੇ ਕਰਕੇ ਕਿ ਔਰਤਾਂ ਨਾਲ ਕੋਈ ਛੇੜਛਾੜ ਨਾ ਹੋਵੇ।
ਫਿਰ ਇਹ ਮਾਨਸਿਕਤਾ ਕੀ ਹੈ ਕਿ ਅਸੀਂ ਪਿੰਡ ਦੇ ਵਿੱਚ ਇੱਕ ਔਰਤ, ਦਲਿਤ ਔਰਤ ਨਾਲ ਸਬੰਧ ਬਣਾ ਸਕਦੇ ਹਾਂ, ਪਰ ਅਸੀਂ ਵਿਆਹ ਕੇ ਨਹੀਂ ਲਿਆ ਸਕਦੇ। ਉਹ ਕਿਤੇ ਵੀ ਆ, ਸ਼ਹਿਰ 'ਚ ਵੀ ਆ, ਮਤਲਬ ਕਿਤੇ ਵੀ ਹੈ, ਸਬੰਧ ਬਣਾਉਣ ਲਈ ਤਾਂ ਸਾਨੂੰ ਲੱਗਦਾ ਨਹੀਂ ਕਿ ਜਾਤ ਹੈ ਕਿ ਨਹੀਂ ਹੈ।
ਫਿਰ ਬਾਈ ਜੀ ਉਹੀ ਜਿਹੜੀ ਮੈਂ ਗੱਲ ਕਰ ਰਿਹਾ ਸੀ ਮਨੂਵਾਦੀ ਮਾਨਸਿਕਤਾ, ਕਿਉਂਕਿ ਉਹਨਾਂ 'ਚ ਤਾਂ ਲਿਖਿਆ ਜਿਵੇਂ ਉਹ 'ਚ ਲਿਖਿਆ ਢੋਲ ਗਵਾਰ ਸ਼ੂਦਰ ਔਰ ਨਾਰੀ, ਚਾਰੋਂ ਤਾਰਨ ਕੇ ਜਿੰਨਾ ਕੁੱਟਿਆ ਜਾਵੇ, ਮਤਲਬ ਕਿ ਉਹਨਾਂ ਨੂੰ ਤੁਸੀਂ ਉਹ ਕਰ ਲਓ।
ਇਹ ਕਿਵੇਂ ਮਨੋਵਾਦੀ ਕਿਵੇਂ, ਮਤਲਬ ਜਿੱਥੇ ਅਸੀਂ
ਉਹ 'ਚ ਤਾਂ ਇਹ ਵੀ ਲਿਖਿਆ ਕਿ ਜਿਹੜੀਆਂ ਔਰਤਾਂ ਨੇ, ਔਰਤਾਂ ਨੂੰ ਪ੍ਰੋਪਰਟੀ ਰਾਈਟਸ ਵੀ ਨਹੀਂ ਹੈਗੇ ਸੀ, ਪ੍ਰੋਪਰਟੀ ਰਾਈਟਸ ਵੀ ਨਹੀਂ ਹੈਗੇ। ਜੇ ਮੈਂ ਫੈਮਿਲੀ ਲਾਅ ਦੀ ਇੱਕ ਕਿਤਾਬ ਆ BK Sharma ਦੀ, ਜਦੋਂ ਮੈਂ ਲਾਅ ਕਰਦਾ ਸੀ, ਉਹਦੇ 'ਚ ਇਹ ਰੈਫਰੈਂਸ ਦਿੱਤੇ ਹੋਏ ਨੇ, ਉਸੇ ਕਿਤਾਬ ਦੇ 2-3 ਪੇਜਾਂ 'ਚ ਦਿੱਤੇ ਹੋਏ ਨੇ ਰੈਫਰੈਂਸ ਕਿ ਔਰਤਾਂ ਕੋਲ ਇਹ ਅਧਿਕਾਰ ਵੀ ਨਹੀਂ ਹੈਗੇ ਸੀ। ਉਹ 'ਚ ਤਾਂ ਇਹ ਵੀ ਦੱਸਿਆ ਔਰਤਾਂ ਨੂੰ ਕਿਵੇਂ ਤੁਸੀਂ ਕਿਵੇਂ ਪੈਰ ਦੀ ਜੁੱਤੀ ਬਣਾ ਕੇ ਰੱਖਣਾ। ਇਹ ਚੀਜ਼ਾਂ ਨੇ, ਉੱਥੇ ਹੀ ਮਾਨਸਿਕਤਾ ਆਉਂਦੀ ਹੈ, ਮਾਨਸਿਕਤਾ ਅੱਗੇ ਦੇ ਅੱਗੇ ਡਰਾਈਵ ਚੱਲਦੀ ਆ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਤੁਹਾਡੇ ਇੰਨੇ ਸਾਇੰਟੀਫਿਕਲੀ ਇਸ ਟਾਈਮ, ਜਿਵੇਂ ਇੰਨੀ ਸਾਇੰਟੀਫਿਕ ਯੁੱਗ ਦੇ ਵਿੱਚ ਵੀ ਆ ਕੇ ਜੇ ਬੰਦੇ ਉਹੀ ਚੀਜ਼ ਸੋਚਦੇ ਨੇ, ਫਿਰ ਇਹ ਗਲਤ ਗੱਲ।
ਜਿਵੇਂ ਤੁਸੀਂ ਇੱਕ ਬੱਚੇ ਦੀ ਇੱਕ ਗੱਲ ਸੁਣਾ ਰਹੇ ਸੀ ਕਿ ਵੀ ਮਨ 'ਚ ਤਾਂ ਆਉਂਦਾ ਨਾ, ਜਿਹੜਾ ਬੰਦਾ ਸਹਿ ਰਿਹਾ ਤਸ਼ੱਦਦ ਜਾਂ ਜਿਹਦੇ ਨਾਲ ਵਾਪਰ ਰਹੀ ਹੈ, ਉਹਨੂੰ ਪਤਾ ਹੁੰਦਾ ਕਿ ਮੈਂ ਸੁਸਾਈਡ ਕਰਨਾ ਜਾਂ ਮੈਂ ਲੜਨਾ। ਤੁਸੀਂ ਕਿਹਾ ਸੀ ਇੱਕ ਬੱਚੀ ਕਹਿੰਦੀ ਮੈਂ ਸੁਸਾਈਡ ਕਰ ਜਾਣਾ।
ਉਹ ਇੱਕ ਸਟੂਡੈਂਟ ਸੀ, ਉਹਦਾ JRF ਹੋਇਆ ਹੋਇਆ ਸੀ, JRF botany department ਆ ਪੰਜਾਬ university ਦੇ ਵਿੱਚ, ਉਹਦੀ ਐਡਮਿਸ਼ਨ ਹੋ ਗਈ, PhD admission ਦਾ 6 ਸਤੰਬਰ 2023 ਦੀ ਗੱਲ ਆ। ਉਹਨੇ ਐਡਮਿਸ਼ਨ ਵਾਸਤੇ ਜੈਕ ਦੀ ਜਿਹੜੀ ਕਮੇਟੀ ਬੈਠੀ, ਜੈਕ ਹੁੰਦੀ ਆ ਕਿਹੜੀ ਬੋਰਡ ਜਿਹੜੇ ਉਹ ਡਿਸਾਈਡ ਕਰਦਾ, ਸਾਰਾ ਕੁਝ ਹੋ ਗਿਆ, ਟੌਪਿਕ ਡਿਸਾਈਡ ਹੋ ਗਿਆ, ਤੇ ਉਹ ਫਾਈਨਲ ਅਪਰੂਵਲ ਦਾ ਉਹਦੇ ਕੋਲ ਲੈਟਰ ਨਹੀਂ ਆਇਆ, ਜਿਹਨੂੰ ਐਨਰੋਲਮੈਂਟ ਲੈਟਰ ਕਹਿੰਦੇ ਨੇ, ਉਹ DGI ਨੇ ਦੇਣਾ ਹੁੰਦਾ। ਲੈਟਰ ਨਹੀਂ ਆਇਆ, ਉਹਨੇ ਮਹੀਨਾ ਵੇਟ ਕੀਤਾ, 1.5 ਮਹੀਨਾ ਵੇਟ ਕੀਤਾ, ਚਿੱਠੀਆਂ ਲਿਖਦੀ ਰਹੀ। ਜਦੋਂ ਲਿਖੀ, ਜਦੋਂ ਸਾਡੇ ਤੱਕ ਅਪਰੋਚ ਕੀਤਾ ਆਰਗੇਨਾਈਜੇਸ਼ਨ ਤੱਕ, ਅਸੀਂ ਲਿਖ ਕੇ ਦਿੱਤਾ, ਸਾਨੂੰ ਉੱਥੋਂ ਜਵਾਬ ਆਇਆ ਕਿ ਜੀ UGC ਦੀਆਂ ਗਾਈਡਲਾਈਨਸ ਨੇ ਕਿ ਜਿਹੜਾ ਪ੍ਰੋਫੈਸਰ ਰਿਟਾਇਰ ਹੋਣ ਵਾਲਾ, ਉਹ ਜਦੋਂ ਰਿਟਾਇਰ ਹੋਣ ਤੋਂ 3 ਸਾਲ ਪਹਿਲਾਂ ਕਿਸੇ ਨੂੰ ਸੁਪਰਵਾਈਜ਼ ਨਹੀਂ ਕਰ ਸਕਦਾ। ਜਦੋਂ ਅਸੀਂ ਕੱਢ ਕੇ ਦੇਖਿਆ, ਜਿਹੜਾ ਪ੍ਰੋਫੈਸਰ ਸੀ ਉਹਦੇ 2 ਗਾਈਡ ਸੀ, ਇੱਕ ਪ੍ਰੋਫੈਸਰ ਰਿਟਾਇਰ ਹੋਣ ਵਾਲੇ ਸੀ, ਦੂਜੇ ਪ੍ਰੋਫੈਸਰ ਤਾਂ ਹਾਲੇ 46-47 ਸਾਲ ਦੇ ਸੀ, ਉਹਦੇ ਤੇ ਤਾਂ ਉਹ ਲਾਗੂ ਹੀ ਨਹੀਂ ਹੁੰਦਾ ਸੀ। ਦੂਜੀ ਗੱਲ, ਉਹ ਸਿਰਫ ਹਲੇ ਖਬਰਾਂ 'ਚ ਆਇਆ ਸੀ ਵੀ UGC plan ਕਰ ਰਹੀ ਆ। ਤੀਜੀ ਗੱਲ ਇਹ ਆ ਕਿ ਉਹ ਜਦੋਂ ਨੋਟਿਸ ਆਇਆ, ਉਹ 23 ਨਵੰਬਰ ਨੂੰ ਆਇਆ, ਉਹਦੀ ਐਡਮਿਸ਼ਨ ਤਾਂ 6 ਸਤੰਬਰ ਨੂੰ ਹੋ ਜਾਂਦੀ ਆ, 1.5-2 ਮਹੀਨੇ ਬਾਅਦ ਨੋਟਿਸ ਆਇਆ, ਰੈਟਰੋਸਪੈਕਟਿਵ ਕੋਈ ਚੀਜ਼ ਪਿੱਛੇ ਲਾਗੂ ਨਹੀਂ ਹੁੰਦੀ। ਚੌਥੀ ਗੱਲ ਇਹ ਹੈ ਕਿ ਪੰਜਾਬ university ਦੀ ਸੈਨੇਟ ਤੋਂ ਬਿਨਾਂ ਕੋਈ ਵੀ ਚੀਜ਼ ਪਾਲਿਸੀ ਉੱਥੇ ਅਪਰੂਵ ਨਹੀਂ ਹੁੰਦੀ ਹੈਗੀ। ਇਹ ਤਾਂ ਸਿੱਧਾ ਸਿੱਧਾ ਜਾਤੀਵਾਦ ਸੀ। ਜਦੋਂ ਅਸੀਂ ਆਰਗੇਨਾਈਜੇਸ਼ਨ ਵੱਲੋਂ university ਦੇ ਖਿਲਾਫ ਬੋਲੇ, ਧਰਨਾ ਲਾਇਆ, ਫਿਰ ਸਾਨੂੰ ਅੰਦਰ ਬੁਲਾਇਆ ਗਿਆ। ਅੰਦਰ ਜਦੋਂ ਬੁਲਾਇਆ ਗਿਆ, ਉਦੋਂ ਤੱਕ ਸਿਰਫ 1 ਮਹੀਨਾ ਬਚਿਆ ਸੀ ਕੁੜੀ ਦੇ, ਕਿਉਂਕਿ ਪਹਿਲਾਂ ਵੀ ਖਰਾਬ ਹੋ ਗਈ ਸਾਲ, ਇੱਕ ਲੋਕਡਾਊਨ ਨੇ ਖਰਾਬ ਕਰਤਾ ਸੀ, ਇੱਕ ਉਹ KU ਦੇ ਵਿੱਚ ਖਰਾਬ ਕਰਤਾ ਸੀ, ਫਿਰ ਇੱਕ ਸਾਲ ਇੱਥੇ ਸੀ। ਉਹ ਜੇ 1 ਮਹੀਨੇ 'ਚ ਉਹਦੀ ਐਡਮਿਸ਼ਨ ਨਾ ਹੁੰਦੀ, ਉਹਦੀ ਫੈਲੋਸ਼ਿਪ ਖਤਮ ਹੋ ਜਾਣੀ ਸੀ। ਜਦੋਂ ਅਸੀਂ ਅੰਦਰ ਜਾ ਕੇ ਬੋਲੇ ਵੀ ਐਵੇਂ ਐਵੇਂ ਹੈਗੀ ਆ, ਤਾਂ ਉਹ ਜਿਹੜੇ ਹੋਰ ਸੀ ਕਈ ਪ੍ਰੋਫੈਸਰ ਕਹਿ ਰਹੇ ਸੀ ਨਹੀਂ ਐਸੇ ਨਹੀਂ ਹੋਗਾ, ਇਸਕਾ ਐਡਮਿਸ਼ਨ ਨਹੀਂ ਹੋਗਾ, ਤਾਂ ਉਹ ਰੋਣ ਲੱਗ ਗਈ। ਉਹ ਕਹਿੰਦੀ ਮੇਰਾ ਦਿਲ ਕਰਦਾ ਮੈਂ ਸੁਸਾਈਡ ਕਰ ਲਵਾਂ। ਤੁਸੀਂ ਕਿਉਂਕਿ ਉਹਦੇ ਤੇ ਬੀਤਦੀ ਹੋਊਗੀ, ਅਗਲੇ ਨੂੰ 40-50 ਹਜ਼ਾਰ ਰੁਪਏ ਸਕਾਲਰਸ਼ਿਪ ਮਿਲਣਾ, ਕਿੱਥੋਂ ਪੜ੍ਹ ਕੇ ਆਇਆ, ਕਿੱਥੋਂ ਮਿਹਨਤ ਕਰਕੇ ਆਇਆ, ਤੇ ਇੱਥੋਂ ਜਿਹੜੀ ਗੰਦੀ ਮਾਨਸਿਕਤਾ ਕਰਕੇ ਉਹਦੀ ਐਡਮਿਸ਼ਨ ਨਹੀਂ ਹੋ ਰਹੀ ਸੀ, ਜਿਹਦੇ ਕਰਕੇ ਉਹ ਦੁਖੀ ਹੋ ਗਈ ਸੀ। ਅਗਲਾ ਕਹਿੰਦਾ ਮੈਂ ਇੰਨਾ ਅਰਨ ਕੀਤਾ ਯਾਰ, ਮੈਂ ਇੱਥੋਂ ਉੱਠ ਕੇ, ਅਗਲਾ ਸੋਚਦਾ ਹੀ ਆ ਨਾ ਪਿੰਡਾਂ 'ਚ, ਅਗਲਾ ਸੋਚਦਾ ਕਿ ਯਾਰ ਮੈਂ ਉੱਠ ਕੇ IPS ਬਣ ਜਾਊਂਗਾ। IPS ਬਣ ਕੇ ਵੀ ਆਹ ਕੁਛ ਹੁੰਦਾ, ਫਿਰ ਬੰਦੇ ਦੇ ਦਿਮਾਗ 'ਚ ਕੀ ਆਊਗਾ? ਬੰਦਾ ਕਹਿੰਦਾ ਮੈਂ ਜੱਜ ਬਣ ਜਾਂ। ਜੱਜਾਂ ਨਾਲ ਵੀ ਪਿੱਛੇ ਜਸਟਿਸ ਸੂਰੀਆਕਾਂਤ ਦੀ ਇੱਕ ਜੱਜਮੈਂਟ ਆਈ ਸੀ, ਕੋਈ ਪੰਜਾਬ ਦੇ ਜੱਜ ਸੀ ਜਿਹਨੂੰ ਹਟਾ ਦਿੱਤਾ ਸੀ ADJ ਨੂੰ। ਸੂਰੀਆਕਾਂਤ ਸਾਹਿਬ ਨੇ ਲਿਖਿਆ, ਜਸਟਿਸ ਸੂਰੀਆਕਾਂਤ ਨੇ ਸੁਪਰੀਮ ਕੋਰਟ ਦੇ, ਉਹਨਾਂ ਨੇ ਲਿਖਿਆ ਸੀ ਉਹਦੇ ਵਿੱਚ ਕਿ ਦੇਖੋ ਜੀ ਹੁਣ ਤੱਕ ਵੀ ਲੋਕ ਨਹੀਂ ਜਰਦੇ ਕਿ ਕੋਈ ਮੋਚੀ ਦਾ ਪੁੱਤਾ ਜਿਹੜਾ ਜੱਜ ਬਣ ਜਾਵੇ। ਉੱਥੇ ਵੀ ਇਹ ਪਿਛਲੇ ਦਿਨਾਂ 'ਚ ਸਾਡੇ ਚੀਫ ਜਸਟਿਸ ਦੇ ਉੱਤੇ ਜੁੱਤੀ ਸਿੱਟੀ ਗਈ ਆ।
ਮਤਲਬ ਇਹ ਚੀਜ਼ ਹੈਗੀ ਆ ਬਾਈ ਜੀ, ਜਿਹੜੀ ਇਹ ਜਾਤੀਵਾਦੀ।
ਇਹ ਸਕਾਲਰਸ਼ਿਪ ਵਾਲੀ ਗੱਲ ਇਕੱਲੇ ਤੁਸੀਂ ਇੱਕ ਬੱਚੀ ਦੀ ਸੁਣਾਈ, ਹੋਰਾਂ ਨਾਲ ਵੀ ਬਹੁਤ ਵਾਪਰਦਾ ਹੋਊਗਾ, ਬਹੁਤੇ ਤਾਂ ਚੁੱਪ ਹੀ ਕਰ ਜਾਂਦੇ ਆ।
ਬਹੁਤ ਇਹੋ ਜਿਹੇ ਸੀਨ ਬਾਈ, ਬਹੁਤ ਇਹੋ ਜਿਹੇ ਸੀਨ ਨੇ, ਕਈ ਸਟੂਡੈਂਟ ਤਾਂ ਅਪਰੋਚ ਵੀ ਨਹੀਂ ਕਰ ਪਾਉਂਦੇ। ਕਈਆਂ ਨੂੰ ਕਿਉਂਕਿ ਘਰੋਂ ਸਿਖਾ ਕੇ ਤੋਰਿਆ ਜਾਂਦਾ ਕਿ ਤੁਸੀਂ ਕਿਸੇ ਨਾ ਕਿਸੇ ਕਲੇਸ਼ 'ਚ ਨਹੀਂ ਪੈਣਾ ਹੈਗਾ। ਪਰ ਮੈਂ ਕਹਿਣਾ ਵੀ ਯਾਰ ਮੇਰਾ ਇਹ ਆ ਕਿ ਤੁਸੀਂ ਜਿੱਥੇ ਵੀ ਹੈਗੇ ਹੋ, ਜਦੋਂ ਵੀ ਤੁਹਾਡੇ ਨਾਲ ਕੁਝ ਵਾਪਰਦਾ ਤੁਸੀਂ ਬੋਲਣਾ ਚਾਹੀਦਾ। ਤੁਸੀਂ ਨਹੀਂ ਬੋਲੋਗੇ ਤਾਂ, ਕਿਉਂਕਿ ਅੱਜ ਤੁਸੀਂ ਕਹੋਗੇ ਮੈਂ ਸਿਸਟਮ ਦਾ ਹਿੱਸਾ ਬਣ ਜਾਵਾਂ, ਫੇਰ ਬੋਲੂੰਗਾ। ਉਹ ਜਦੋਂ ਅਸੀਂ ਸਿਸਟਮ ਦਾ ਹਿੱਸਾ ਬਣ ਗਏ, ਫਿਰ ਤੁਹਾਨੂੰ ਪਤਾ ਸਿਸਟਮ 'ਚ ਹੋ ਕੀ ਰਿਹਾ। ਸਾਡੇ ਕੋਲ ਸਿੱਧੀ ਸਿੱਧੀ ਐਗਜ਼ਾਮਪਲ ਆ ਹਰਿਆਣੇ ਦੇ ਜਿਹੜੇ IPS officer ਨੇ, ਉਹਨਾਂ ਕੀ ਉਹ ਤਾਂ ਸਿਸਟਮ ਦਾ ਹਿੱਸਾ ਸੀ। ਤਾਂ ਇਹ ਕਈ ਬੰਦੇ ਨਹੀਂ ਆਉਂਦੇ ਕਿ ਕਈ ਅਪਰੋਚ ਨਹੀਂ ਕਰਦੇ ਕਿ ਕਈ ਬੰਦੇ ਨੂੰ ਲੱਗਦਾ ਕਿ ਇਹ ਬੋਲਣਾ ਪੈਣਾ, ਹਰੇਕ ਪਲੇਟਫਾਰਮ ਤੇ ਬੋਲਣਾ ਪੈਣਾ।
ਬੋਲਣਾ ਪੈਣਾ ਹੀ ਹੈ। ਗੁਰਦੀਪ ਬਾਈ, SC/ST act ਦੇ ਤਹਿਤ ਕਹਿੰਦੇ ਕਿ ਝੂਠੇ ਪਰਚੇ ਹੁੰਦੇ ਆ, ਸੱਚ ਹੈ?
ਬਾਈ ਜੀ ਇਹ ਨਾ ਜਿਹੜੇ ਫੈਕਟ ਲੋਕ ਲੈ ਕੇ ਆਉਂਦੇ ਨੇ, ਫਿਰ ਐਂ ਤਾਂ ਫਿਰ ਹੋਰ ਵੀ ਜਿਹੜੇ ਪਰਚੇ ਹੈਗੇ ਨੇ ਉਹਨਾਂ ਦੇ ਵੀ ਦੱਸ ਸਕਦੇ ਆ ਮੈਂ ਤੁਹਾਨੂੰ। ਗੱਲ ਕੀ ਹੁੰਦੀ ਆ, ਪਹਿਲੀ ਗੱਲ ਤਾਂ SC/ST act ਜਿਹੜਾ 1999 ਚ ਬਣਿਆ ਸੀ, 93 ਦੇ ਵਿੱਚ ਉਹਦੇ ਰੂਲ ਬਣਦੇ ਨੇ। ਪਹਿਲੀ ਗੱਲ ਤਾਂ ਚੰਗੀ ਤਰ੍ਹਾਂ ਹਾਲੇ ਤੱਕ ਇੰਪਲੀਮੈਂਟ ਨਹੀਂ ਹੋਇਆ ਹੈਗਾ। ਦੂਜੀ ਗੱਲ, ਉਹਦੇ 'ਚ ਚਾਹੇ ਸਾਡੀ ਇਨਵੈਸਟੀਗੇਸ਼ਨ ਏਜੰਸੀ ਹੋਵੇ ਜਾਂ ਫਿਰ ਕੋਰਟਾਂ ਹੋਣ, ਉਹਦੇ 'ਚ ਚੰਗੀ ਤਰ੍ਹਾਂ ਉਹਦੇ 'ਚ ਕੋਈ ਵੀ ਨਾ ਤਾਂ ਜੱਜਮੈਂਟ ਚੰਗੀ ਤਰ੍ਹਾਂ ਡਿਲੀਵਰ ਹੁੰਦੀ ਆ। ਹੁੰਦਾ ਕੀ ਆ, ਕਿਸੇ ਬੰਦੇ ਤੇ ਐਟਰੋਸਿਟੀ ਹੁੰਦੀ ਆ, ਪਹਿਲੀ ਗੱਲ ਤਾਂ FIR ਨਹੀਂ ਹੁੰਦੀ। ਜੇ FIR ਹੁੰਦੀ ਆ ਤਾਂ ਉਹਦੇ 'ਚ ਸੈਕਸ਼ਨ ਨਹੀਂ ਐਡ ਹੁੰਦੇ ਹੈਗੇ। ਜੇ ਸੈਕਸ਼ਨ ਐਡ ਹੋ ਜਾਂਦੇ ਨੇ ਬਹੁਤ ਔਖੇ ਤਰੀਕੇ ਨਾਲ, ਕੋਈ 100 ਜਾਂ 2-4 ਕੇਸਾਂ 'ਚ ਸੈਕਸ਼ਨ ਐਡ ਹੁੰਦੇ ਨੇ, ਸੈਕਸ਼ਨ ਐਡ ਹੋ ਜਾਂਦੇ ਨੇ। ਫਿਰ ਉਸ ਤੋਂ ਬਾਅਦ ਕੀ ਹੁੰਦਾ, ਉੱਥੇ ਆਰਗੂਮੈਂਟ ਕੀ ਹੁੰਦੀ ਆ, ਦੇਖੋ ਜੀ ਇਹ ਤਾਂ ਸੈਕਸ਼ਨ ਤਾਂ ਐਡ ਕੀਤੇ ਗਏ ਸੀ ਕਿ ਲੋਕਾਂ ਨੇ ਬਾਹਰ ਧਰਨਾ ਲਾਇਆ ਹੋਇਆ ਸੀ, ਜਿਹਦੇ ਕਰਕੇ ਇਹ ਸੈਕਸ਼ਨ ਐਡ ਕੀਤਾ, ਉਹਨੂੰ ਹਟਾ ਦਿੱਤਾ ਜਾਂਦਾ। ਉਸ ਤੋਂ ਬਾਅਦ ਜਿਹੜੇ ਬੰਦੇ ਪ੍ਰਤਾੜਿਤ ਹੁੰਦੇ ਨੇ, ਜ਼ਿਆਦਾਤਰ ਪਹਿਲਾਂ ਇਹ ਐਟਰੋਸਿਟੀ ਹੁੰਦੀ ਕਿਹਨਾਂ ਲੋਕਾਂ ਨਾਲ, ਉਹਨਾਂ ਲੋਕਾਂ ਨਾਲ ਹੁੰਦੀ ਹੈ ਜਿਹੜੇ ਬਹੁਤ ਜ਼ਿਆਦਾ ਪ੍ਰਤਾੜਿਤ ਨੇ। ਉਹਨਾਂ ਕੋਲ ਪਹਿਲੀ ਗੱਲ ਤਾਂ ਸਾਧਨ ਨਹੀਂ ਹੁੰਦੇ ਕਿ ਕੋਰਟ ਤੱਕ ਅਪਰੋਚ ਕਰ ਸਕਣ, ਕੋਰਟ ਤੱਕ ਅਪਰੋਚ ਕਰ ਸਕਣ। ਫਿਰ ਉੱਥੇ ਕਿੰਨੇ ਕਿੰਨੇ ਸਾਲ ਜਦੋਂ ਲੱਗਦੇ ਨੇ। ਏਜੰਸੀ ਜਿਹੜੀ ਮੈਂ ਤੁਹਾਨੂੰ ਦੱਸਦਾ, ਇਨਵੈਸਟੀਗੇਸ਼ਨ ਏਜੰਸੀਆਂ ਦਾ ਬੜਾ ਬੁਰਾ ਹਾਲ ਆ, ਲੋਕਾਂ ਨਾਲ ਮਿਲ ਕੇ ਕੰਮ ਕਰਦੇ ਨੇ। ਸਭ ਤੋਂ ਪਹਿਲਾਂ ਕੀ ਕਰਦੀ ਇਨਵੈਸਟੀਗੇਸ਼ਨ ਏਜੰਸੀ, ਕੀ ਕਰਦੀ ਆ, ਉਹ ਜਿਹਦੇ ਖਿਲਾਫ FIR ਹੁੰਦੀ ਆ, ਜਿਹਦੇ ਖਿਲਾਫ ਕੁਛ ਹੁੰਦੇ, ਪਹਿਲਾਂ ਉਹਦੇ ਤੱਕ ਅਪਰੋਚ ਕਰ ਲੈਂਦੇ ਨੇ ਵੀ ਅਸੀਂ ਤੁਹਾਡੇ ਫੇਵਰ 'ਚ ਕਰ ਕੀ ਸਕਦੇ ਹਾਂ, ਸਾਨੂੰ ਦਵੋ ਕੀ ਦੇਣਾ।
ਹੂੰ
ਦੂਜੀ ਗੱਲ ਆ, ਫਿਰ ਬੰਦੇ ਕਈ ਵਾਰ ਬੰਦਿਆਂ ਦੀ ਜਿਹੜੀ ਹਿੰਮਤ, ਜਦੋਂ ਬੰਦੇ ਉੱਥੇ ਜਾ ਨਹੀਂ ਸਕਦੇ, ਗਵਾਹੀਆਂ ਨਹੀਂ ਹੁੰਦੀਆਂ ਹੈਗੀਆਂ, ਟਾਈਮ ਬਹੁਤ ਲੱਗ ਜਾਂਦਾ, ਤਾਂ ਕਰਕੇ ਉਹ ਜਿਹੜਾ ਕੇਸ ਕਈ ਵਾਰ ਕਮਜ਼ੋਰ ਹੋ ਜਾਂਦਾ। ਜੇ ਕਮਜ਼ੋਰ ਹੋ ਕੇ ਕੇਸ ਉਹ 'ਚ ਕੋਈ ਬਰੀ ਹੋ ਗਿਆ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਝੂਠਾ ਪਰਚਾ ਸੀ।
ਹੂੰ
ਕਈ ਚੀਜ਼ਾਂ ਹੁੰਦੀਆਂ ਨੇ, ਬਹੁਤ ਕੇਸਿਸ ਨੇ ਜਿਹਦੇ 'ਚ ਲੋਕਾਂ ਦਾ ਕੰਪਰੋਮਾਈਜ਼ ਹੁੰਦਾ FIR 'ਚ, ਦੂਜੇ ਕੇਸਾਂ 'ਚ। ਇਹਦਾ ਮਤਲਬ ਇਹ ਤਾਂ ਨਹੀਂ ਕਹਿੰਦੇ ਵੀ ਝੂਠਾ ਪਰਚਾ ਸੀ ਉਹ। ਇਹ ਜਿਹੜੀ ਗੱਲ ਹੈ ਇਹ ਫੈਲਾਈ ਗਈ ਹੈ ਕਿ ਝੂਠੇ ਹੁੰਦੇ ਨੇ, ਝੂਠੇ ਕੋਈ ਨਹੀਂ ਹੁੰਦੇ ਹੈਗੇ। ਕਈ ਵਾਰ ਬੰਦੇ ਦੀ ਜਿਹੜੀ ਆ, ਬੰਦਾ ਚੰਗੀ ਤਰ੍ਹਾਂ ਉਹਨੂੰ, ਕਿਉਂਕਿ ਉਹਨਾਂ ਕੋਲ ਸਾਧਨਾਂ ਦੀ ਕਮੀ ਆ, ਉਸ ਹਿਸਾਬ ਨਾਲ ਜਿਵੇਂ ਹੁਣ ਕਿਸੇ ਨਾਲ ਐਟਰੋਸਿਟੀ ਹੋ ਗਈ, ਐਜ਼ ਪਰ ਜਿਹੜਾ ਐਕਟ ਆ ਉਹਨੂੰ ਬੰਦੇ ਨੂੰ ਕੰਪਨਸੇਸ਼ਨ ਦੇਣੀ ਆ ਤਿੰਨ ਸਟੇਜਾਂ ਤੇ। ਪਹਿਲੀ FIR stage ਤੇ ਦੇਣੀ ਆ, ਜਦੋਂ ਦੂਜੀ ਸਟੇਜ ਹੈਗੀ ਜਦੋਂ ਚਲਾਨ ਪੇਸ਼ ਹੋ ਗਿਆ, ਤੀਜੀ ਸਟੇਜ ਹੈਗੀ ਜਦੋਂ ਕਨਵਿਕਸ਼ਨ ਹੋ ਗਈ। ਤੁਸੀਂ ਦੇਖ ਲਓ ਮੇਰੇ ਕੋਲ ਡਾਟਾ ਹੈਗਾ, ਮੈਂ ਇਸ ਐਕਟ 'ਤੇ ਕੰਮ ਕੀਤਾ। ਪਹਿਲਾਂ ਤਾਂ FIR ਨਹੀਂ ਹੁੰਦੀ, ਜਿਵੇਂ ਪਹਿਲਾਂ ਕੁਝ ਕਹਿ ਕੇ ਸੁੱਕਿਆ, ਜੇ FIR ਹੁੰਦੀ ਹੈ ਤਾਂ ਉਹਨੂੰ ਕਦੇ ਕੰਪਨਸੇਸ਼ਨ ਨਹੀਂ ਮਿਲਦੀ। 100 ਦੇ ਵਿੱਚੋਂ ਕਿਸੇ ਇੱਕ ਕੇਸ ਨੂੰ ਮਿਲ ਗਈ, ਉਹ ਵੀ ਜਾਂ ਕੋਰਟ ਦੀ ਇੰਟਰਵੈਂਸ਼ਨ ਆ ਜਾਂ ਕੋਈ ਐਕਟਿਵਿਸਟ ਜਾਂਦਾ ਤਾਂ ਮਿਲ ਜਾਂਦੀ ਹੈ। ਫਿਰ ਜਦੋਂ ਤੱਕ ਚਲਾਨ ਪੇਸ਼ ਹੁੰਦਾ, ਚਾਰਜ ਫਰੇਮ ਹੁੰਦੇ, ਜਾਂ ਉਦੋਂ ਤੱਕ ਐਕਟ ਹੀ ਹਟਾ ਦਿੱਤਾ ਜਾਂਦਾ। ਪਹਿਲਾਂ ਨਹੀਂ ਮਿਲਦੀ ਕਿਉਂਕਿ ਐ ਤਿੰਨ ਸਟੇਜਾਂ 'ਤੇ ਮਿਲਣਾ, ਉਹ ਕੰਪਨਸੇਸ਼ਨ ਨਹੀਂ ਮਿਲਦੀ। ਗਰੀਬ ਘਰ ਦੇ ਬੰਦੇ ਹੁੰਦੇ ਨੇ, ਉਹ ਕੋਰਟ ਤੱਕ ਨਹੀਂ ਜਾ ਸਕਦੇ ਐਵੀਡੈਂਸ ਨਾ ਹੋਣ ਕਰਕੇ, ਜਾਂ ਉਹਨਾਂ ਕੋਲ ਜਿਹੜਾ ਡਾਕੂਮੈਂਟੇਸ਼ਨ ਨਹੀਂ ਹੁੰਦੀ ਹੈਗੀ, ਜਾਂ ਫਿਰ ਕਈ ਵਾਰ ਬੰਦੇ ਅੱਕ ਜਾਂਦੇ ਨੇ, ਉਹਦੇ ਕਰਕੇ ਕੇਸ ਕਈ ਵਾਰ ਕਮਜ਼ੋਰ ਪੈ ਜਾਂਦਾ। ਉਹਦੇ ਕਰਕੇ ਉਹ ਕਹਿੰਦੇ ਨੇ ਇਹ ਝੂਠਾ ਪਰਚਾ। ਇਹ ਚੀਜ਼ਾਂ ਹੁੰਦੀਆਂ, ਕੋਈ ਝੂਠਾ ਪਰਚਾ ਨਹੀਂ ਹੁੰਦਾ ਬਾਈ ਜੀ। ਇਹਦੀ ਸਰਕਾਰ ਨੂੰ ਚਾਹੀਦਾ ਇਨਵੈਸਟੀਗੇਸ਼ਨ ਪ੍ਰੋਪਰ ਹੋਵੇ। ਹਾਈ ਕੋਰਟ ਵੀ, ਥੱਲੇ ਵੀ ਕੋਰਟਾਂ ਧੜਾ ਧੜਾ ਜਿਹਨਾਂ ਤੇ ਜ਼ਮਾਨਤਾਂ ਹੀ ਦੇਈ ਜਾਂਦੀਆਂ ਨੇ। ਤੁਸੀਂ ਦੇਖਿਆ ਪਿਛਲੇ ਜਦੋਂ 2018 ਦੇ ਵਿੱਚ ਤਾਂ ਸੁਪਰੀਮ ਕੋਰਟ ਨੇ ਜੱਜਮੈਂਟ ਵੀ ਦੇ ਦਿੱਤੀ ਕਿ ਕੇਸ ਦਰਜ ਕਰਨ ਦੇ ਲਈ ਪਹਿਲਾਂ ਉਹ ਪਰਮਿਸ਼ਨ ਲੈਣੀ ਪਊਗੀ। ਉਸ ਤੋਂ ਬਾਅਦ ਲੋਕਾਂ ਨੇ ਧਰਨਾ ਦਿੱਤਾ ਸੀ 2 ਅਪ੍ਰੈਲ ਨੂੰ। ਉਸ ਤੋਂ ਬਾਅਦ ਫੇਰ ਉਹਦੇ 'ਚ ਅਮੈਂਡਮੈਂਟ ਹੋ ਕੇ ਫੇਰ ਕਿਤੇ ਉਹਦੇ 'ਚ ਪਾਰਲੀਮੈਂਟ 'ਚੋਂ ਦੁਬਾਰਾ ਉਹਦੇ 'ਚ ਐਡ ਕੀਤਾ ਗਿਆ ਸੀ ਸੈਕਸ਼ਨ 18 ਨੂੰ, ਜਿਹੜਾ ਉਹ ਕਰ ਦਿੱਤਾ ਸੀ ਕਿ ਪਰ ਹਲੇ ਵੀ ਉਹ ਜਿੱਦਾਂ ਮਰਜ਼ੀ ਲਾਅ ਹੋਵੇ, ਪਰ ਇਹ ਜਿਹੜਾ ਐਕਟ ਆ ਇਹਦੀ ਚੰਗੀ ਤਰ੍ਹਾਂ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ।
ਬਹੁਤ ਬਹੁਤ ਸ਼ੁਕਰੀਆ ਗੁਰਦੀਪ ਬਾਈ ਸਮਾਂ ਦੇਣ ਲਈ। ਆਉਣ ਵਾਲੇ ਦਿਨਾਂ 'ਚ ਚਰਚਾ ਕਰਦੇ ਰਹਾਂਗੇ। ਧੰਨਵਾਦ।
Thank you.